ਵੇਖ ਤੂੰ, ਮੈਂ ਚੁੱਪ ਕਰਕੇ ਵੇਖੀ ਜਾਣ ਡਈ ਆ ਵੀ ਇਹ ਕਰਦੇ ਕੀ ਨੇ ਭਲਾ, ਆਪਣੇ ਆਪ ਨਾਂ ਲੈਂਦੇ ਨੇ? ਨਾ ਇਹਨਾਂ ਵਰਤ ਤੇ ਨਾਂ ਲਿਆ ਕੁੜੀ ਕੋ ਜਾਣ ਦਾ, ਨਾ ਇਹ ਕੁਛ ਵੀ ਦੇ ਆਈਏ ਅਸੀਂ, ਭੈਣ ਵਾ ਸਾਡੀ। ਤੇ ਜੇ ਹੁਣ ਦੀਵਾਲੀ ਆਈ ਆ ਤੇ ਹੁਣ ਵੀ ਚੁੱਪ ਕਰਕੇ ਬੈਠੇ ਨੇ। ਇੱਕ ਵਾਰੀ ਨੀ ਇਹਨਾਂ ਪੁੱਛਿਆ ਵੀ ਮੰਮੀ, ਭੈਣ ਨੂੰ ਕੁਛ ਦੇਣ ਜਾਣਾ ਵਾ, ਦੀਵਾਲੀ ਆਈ ਆ, ਦਿਨ ਤਿਉਹਾਰ ਵਾ, ਸੌ ਗੱਲ ਹੁੰਦੀ ਆ। ਹੈਂ, ਕੁੜੀ ਭਾਵੇਂ ਮੂੰਹ ਚੁੱਕ ਚੁੱਕ ਵੇਂਹਦੀ ਹੋਵੇ, ਪਰ ਇਹਨਾਂ ਨੂੰ ਕੋਈ ਫਿਕਰ ਨਹੀਂ। ਆਪਣੀਆਂ ਰੰਗ ਰਲੀਆਂ ਚ ਰਲੇ ਨੇ, ਵੇਖ ਲਾ। ਹੱਸਦੇ ਖੇਡਦੇ ਖਾਂਦੇ ਪੀਂਦੇ ਆ, ਭੈਣ ਦਾ ਚੇਤਾ ਹੀ ਭੁਲਾ ਛੱਡਿਆ। ਦੱਸ, ਭੈਣਾਂ ਕਿਤੇ ਮਾੜੀਆਂ ਹੁੰਦੀਆਂ ਨੇ? ਉਹਨਾਂ ਨੂੰ ਵੀ ਆਸ ਹੁੰਦੀ ਆ ਮਾਂ ਪਿਓ ਦੇ ਘਰ ਦੀ। ਇਹਨਾਂ ਨੂੰ ਪੁੱਛਣੀ ਆ ਮੈਂ ਆਪ ਹੀ, ਇਹਨਾਂ ਨੀ ਗੱਲ ਕਰਨੀ ਮੇਰੇ ਨਾਲ, ਇਹਨਾਂ ਨੂੰ ਮੈਂ ਆਪ ਹੀ ਪੁੱਛ ਲੈਣੀ ਆ।
ਲਖਬੀਰ।
ਹਾਂਜੀ।
ਕੰਮ ਨਿਬੜਿਆ ਨਹੀਂ ਹਜੇ ਤੁਹਾਡਾ?
ਉਹ ਨਹੀਂ ਯਾਰ, ਕਿੱਥੇ ਜੇ ਹੋਇਆ। ਦੱਸੋ।
ਤੇ ਜਾਣਾ ਨਹੀਂ ਬਾਜ਼ਾਰ? ਤੁਹਾਨੂੰ ਮੈਂ ਕਿਹਾ ਵੀ ਸੀ।
ਬਹਿ ਕੋਈ ਨਹੀਂ, ਚੱਲ ਜਾਂਦੇ ਆ।
ਬਾਅਦ ਚ ਨਾ ਰਸ਼ ਬੜਾ ਹੋ ਜਾਂਦਾ, ਤੁਹਾਨੂੰ ਪਤਾ ਦੀਵਾਲੀ ਆ, ਫੇਰ ਤੁਹਾਨੂੰ ਪਤਾ ਨਾ ਰਸ਼ ਕਿੰਨਾ ਹੋ ਜਾਂਦਾ, ਫੇਰ ਉੱਥੇ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਲੱਭਦੀ ਹੈਗੀ।
ਸਮਾਨ ਕਿੰਨਾ ਕੁ ਲਿਆਉਣਾ ਵਾਲਾ?
ਲਿਆਉਣ ਵਾਲਾ, ਲੈ ਦੀਵਾਲੀ ਆ, ਸਾਰਾ ਸਮਾਨ ਲਿਆਉਣ ਵਾਲਾ।
ਪੈਸੇ ਕਿੰਨੇ ਕੁ ਚਾਹੀਦੇ?
ਕੋਈ ਨਹੀਂ, ਪੈਸੇ ਹੈਗੇ ਆ ਤੁਹਾਡੇ ਕੋਲ।
ਪੈਸੇ ਤੇ ਹੈਗੇ ਆ, ਮੈਂ ਪੁੱਛਣ ਤੇ ਡਿਆ ਵੀ ਚਾਹੀਦੇ ਕਿੰਨੇ ਕੁ।
7-8 ਹਜ਼ਾਰ ਲੱਗ ਜੂਗਾ, ਹੋਰ ਕਿੰਨਾ ਕੁ ਲੱਗੂਗਾ?
ਪਤਾ ਕੀ, ਦੀਵਾਲੀ ਕਰਕੇ ਏਟੀਐਮ ਚੋਂ ਨਹੀਂ ਮੁੜ ਕੇ ਨਿਕਲਦੇ।
ਕੋਈ ਗੱਲ ਨਹੀਂ, ਮੇਰੇ ਕੋਲ ਵੀ ਥੋੜੇ ਬਹੁਤੇ ਹੈਗੇ ਆ ਪਰਸੇ 'ਚ, ਆਪਾਂ ਕਰ ਲਾਂਗੇ। ਹੁਣ ਨਾ ਤੁਸੀਂ ਟਾਈਮ ਵੇਸਟ ਨਾ ਕਰੋ, ਆਪਣਾ ਕੰਮ ਨਿਬੇੜੋ, ਉਦੋਂ ਤੱਕ ਮੈਂ ਬਾਹਰੋਂ ਕੱਪੜਾ ਲੀੜਾ ਚੱਕ ਲਾਂ।
ਚੱਲ ਕੋਈ ਨਾ। ਚੱਲ ਆ ਗਿਆ ਬਸ ਮੈਂ।
ਆਹੋ, ਫਿਰ ਚਲਦੇ ਆਂ।
ਚਲੋ, ਆ ਗਿਆ, ਆ ਗਿਆ।
ਚਲੋ ਠੀਕ।
ਠੀਕ, ਆ ਗਿਆ।
ਵੇਖ ਅੰਦਰ ਲੈ। ਇਹ ਰਮਨ, ਕਿੱਥੇ ਚੱਲੀ ਆ? ਮੁੜ ਪਿੱਛੇ।
ਕੀ ਹੋ ਗਿਆ ਮੰਮੀ?
ਇੱਥੇ ਬਹੋ ਮੇਰੇ ਲਾਗੇ।
ਲੈ, ਤੁਸੀਂ ਤੇ ਆਵਾਜ਼ ਹੀ ਬੜੀ ਜ਼ੋਰ ਕੇ ਮਾਰੀ, ਕੀ ਹੋ ਗਿਆ?
ਜ਼ੋਰ ਦੀ ਮਾਰਨੀ ਨੀ ਆਵਾਜ਼, ਤੁਸੀਂ ਤੇ ਅੰਦਰ ਬੈਠੇ ਕੁੜ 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 ਕਰਦੇ ਰਹਿੰਦੇ ਆਪਸ ਵਿੱਚ। ਕਦੀ ਮੈਨੂੰ ਵੀ ਪੁੱਛਿਆ ਵਾ ਵੀ ਮੰਮੀ, ਦਿਨ ਵਾਰ ਆਇਆ ਵਾ, ਕੁੜੀ ਕੋ ਜਾਣਾ ਜਾਂ ਨਹੀਂ ਜਾਣਾ, ਜਾਂ ਕੁਛ ਦੇਣਾ ਜਾਂ ਨਹੀਂ ਲੈਣਾ, ਕਦੀ ਕੀਤੀ ਗੱਲ?
ਲੈ ਦੱਸ। ਲੈ ਦੱਸ, ਹਜੇ ਤੇ ਆਣੀ ਆ ਦੀਵਾਲੀ ਤੁਸੀਂ।
ਤੇ ਆ ਗਈ ਤੇ ਦੀਵਾਲੀ ਹੁਣ ਕਿਤੇ ਮਹੀਨੇ ਨੂੰ ਆ, ਦੋ ਇੱਕ ਦਿਨ ਤੇ ਵਿੱਚ ਰਹਿ ਗਿਆ ਵਾ। ਜਾਂ ਮੁੰਡੇ ਨੂੰ ਵੀ ਆਵਾਜ਼ ਮਾਰਦਾ, ਫੇਰ ਸਲਾਹ ਕਰੋ ਮੇਰੇ ਨਾਲ।
ਕੋਈ ਨਹੀਂ, ਮਾਰ ਲੈਣੀ ਆਵਾਜ਼।
ਆਵਾਜ਼ ਮਾਰ।
ਲਖਬੀਰ!
ਤੁਹਾਡੇ ਦੋਵਾਂ ਨਾਲ ਗੱਲ ਕਰਨੀ ਆ ਇਕੱਠੇ ਬਾਹਲ ਕੇ।
ਤੇ ਮੰਮੀ, ਕੋਈ ਗੱਲ ਨਹੀਂ, ਦੀਵਾਲੀ ਹੀ, ਆਪਾਂ ਚੱਲੇ ਹੀ ਸ਼ਹਿਰ, ਦੱਸ ਦੋ ਕੀ ਲਿਆਉਣਾ, ਤੁਸੀਂ ਏਦਾਂ ਕੇ ਬੋਲਣ ਨੇ ਆਸ਼ਾ ਮੁੰਡੇ ਨਾਲ।
ਆਉਂਦਾ ਮੁੰਡਾ ਤੇ ਫਿਰ ਕਰ ਲੈਂਦੇ ਦੋਵੇਂ ਜਣੇ ਬੱਚੇ ਹੋ ਕੇ ਦੋਵਾਂ ਨਾਲ ਕਰੂੰਗੀ, ਇਕੱਲੇ ਨਾਲ ਮੈਂ ਕੀ ਗੱਲ ਕਰਾਂ ਹੁਣ ਤੇਰੇ ਨਾਲ?
ਲਖਬੀਰ! ਕੰਮ ਕਰਨ ਦੇ ਸੀ ਆਪਣਾ ਦਫ਼ਤਰ ਦਾ ਕੋਈ ਜ਼ਰੂਰੀ, ਤਾਂ ਕਰਕੇ ਬੈਠੇ ਆ ਅੰਦਰ।
ਚਲੋ ਕੋਈ ਗੱਲ ਨਹੀਂ, ਉਹ ਵੀ ਕਰਨਾ ਪੈਂਦਾ ਵਾ। ਪਰ ਕੰਮ ਸਾਰੇ ਕਰਨੇ ਪੈਂਦੇ ਨੇ ਨਾ, ਸਾਰੇ ਪਾਸੇ ਧਿਆਨ ਰੱਖਣਾ ਪੈਂਦਾ ਵਾ। ਇਹ ਥੋੜੀ ਗੱਲ ਆ ਵੀ ਇੱਕੋ ਕੰਮ ਵੱਲ ਧਿਆਨ ਰੱਖਣਾ।
ਹਾਂਜੀ।
ਮੰਮੀ ਬੁਲਾਉਂਦੇ, ਆਇਓ।
ਬਹਿ ਜਾ ਕੁਰਸੀ ਤੇ।
ਬੈਠੋ।
ਹਾਂਜੀ ਮੰਮੀ।
ਮੈਂ ਕਿਹਾ ਵੀ ਦੀਵਾਲੀ ਆਈ ਆ।
ਹਾਂਜੀ। ਹਾਂਜੀ।
ਤੇ ਕੁੜੀ ਦੇ ਤੁਹਾਨੂੰ ਹੈ ਚੇਤਾ ਵੀ ਕਿਤੇ ਭੈਣ ਕੋ ਅਸੀਂ ਜਾਣਾ ਜਾਂ ਮਾਤਾ ਕੀ ਚੀਜ਼ ਕੋਈ ਉਹਨੇ ਚਾਹੀਦੀ ਤੇ ਨਹੀਂ ਉਹਨੂੰ ਕੋਈ?
ਅਸੀਂ ਕੁਛ ਨਾ ਕੁਛ ਜੇ ਚਾਹੀਦਾ ਤਾਂ ਅਸੀਂ ਲੈ ਕੇ ਦੇ ਆਈਏ। ਤੁਸੀਂ ਨਾਂ ਹੀ ਨਹੀਂ ਲਿਆ, ਜੇ ਵਰਤ ਸੀ ਤੇ ਵਰਤ ਤੇ ਵੀ ਤੁਹਾਂ ਨਾਂ ਨਹੀਂ ਲਿਆ ਵੀ ਅਸੀਂ ਜਾਣਾ।
ਉਹ ਮੰਮੀ ਚੰਗੇ ਭਲੇ ਘਰ 'ਚ ਵਿਆਹੀ ਐ, ਉਹ ਮਾੜੀ ਐ ਦੱਸ? ਵਰਤ ਦਾ ਨਾਮ ਨਹੀਂ ਲਿਆ, ਦੀਵਾਲੀ ਦਾ ਨਾਮ ਨਹੀਂ ਲਿਆ, ਤੁਸੀਂ ਤੇ ਏਦਾਂ ਗੱਲਾਂ ਕਰਨ ਨੇ ਜਿੱਦਾਂ ਬਹੁਤ ਗਰੀਬ ਆ।
ਨਾ ਹਾਂ ਗਰੀਬ ਹੋਏ, ਆਪਣੇ ਘਰ ਮਹਾਰਾਜ ਚਲੋ ਬਹੁਤਾ ਹੀ ਦੇ ਉਹਨੂੰ, ਪਰ ਪਿੱਛੇ ਦੀ ਆਸ ਹੁੰਦੀ ਆ ਮਾਂ ਪਿਓ ਦੇ ਘਰ ਦੀ ਧੀਆਂ ਨੂੰ।
ਚਲੋ ਦੱਸੋ ਕੀ ਦੇਣਾ ਦੀਵਾਲੀ ਤੇ, ਲਿਆਨੇ ਆ ਤੇ ਦੇਵਾਂਗੇ।
ਉਹਦੀ ਮਸ਼ੀਨ ਟੁੱਟੀ ਆ, ਉਹ ਮੈਂ ਗਈ ਹਾਂ ਤੇ ਉਦੋਂ ਹੱਥਾਂ ਨਾਲ ਕੱਪੜੇ ਧੋਣ ਡਈ ਵਿਚਾਰੀ।
ਉਹ ਜਾ ਮਾਤਾ, ਮਸ਼ੀਨ ਟੁੱਟੀ ਐ ਤੇ ਮਸ਼ੀਨ ਤੇ ਆਪ ਹੀ ਲੈ ਲਾਂਗੇ। ਹਾਂ, ਆਪਣੀ ਮਸ਼ੀਨ ਕਿੰਨੀ ਖਰਾਬ ਹੋਈ ਐ, ਆਪਣੇ ਘਰ ਦਾ ਕੋਈ ਫਿਕਰ ਹੈਗਾ ਕਿ ਕੁੜੀ ਦਾ ਹੀ ਫਿਕਰ ਆ?
ਚੱਲ ਕੁੜੀ ਦਾ ਫਿਕਰ ਆ, ਫਰਿੱਜ ਵੀ ਉਹਦੀ ਖਰਾਬ ਹੋਈ ਆ, ਇੱਕ ਚੀਜ਼ ਤਾਂ ਲੈ ਕੇ ਦੇ ਆਓ, ਚਲੋ ਫਰਿੱਜ ਹੀ ਲੈ ਕੇ ਦੇ ਦਿਓ ਉਹਨੂੰ ਵਿਚਾਰੀ ਨੂੰ।
ਉਹ ਨਾ ਚੰਗੀ ਭਲੀ ਐ, ਚੰਗੇ ਪੈਸੇ ਆਂਦੇ ਆ ਉਹਨਾਂ ਨੂੰ ਤੇ ਆਪ ਹੀ ਖਰੀਦ ਲੈਣਗੇ, ਇੰਨਾ ਨਹੀਂ ਦਿੱਤਾ ਜਾਂਦਾ।
ਲੈ।
ਤੁਹਾਨੂੰ ਪਤਾ ਘਰਾਂ ਵਰਗੇ ਘਰ ਐ, ਸਾਡੇ ਵੀ 100 ਖਰਚੇ ਆ, ਆਪਾਂ ਖਰਚੇ ਕਿੱਧਰੋਂ ਕੱਢਣੇ ਆ?
ਨੌਕਰੀ ਕਰਨ ਡਿਆ ਵਾ, ਕੋਈ ਗੱਲ ਨਹੀਂ, ਕਿਸੇ ਗੱਲ ਦੀ ਘਾਟ ਨਹੀਂ ਗੀ ਹੈਗੀ, ਸਭ ਕੁਛ ਹੀ ਆ।
ਤੇ ਨੌਕਰੀ ਕਰਨ ਦੇ ਆ ਤੇ ਘਰ ਦੇ ਖਰਚੇ ਕਿੰਨੇ ਆ?
ਖਰਚੇ ਤੇ ਏਦਾਂ ਹੀ ਰਹਿੰਦੇ ਆ ਘਰਾਂ ਦੇ, ਜਿੱਥੇ ਵਰਤਣਾ ਉੱਥੇ ਵਰਤਣਾ ਪੈਂਦਾ ਵਾ।
ਕੋਈ ਨਹੀਂ ਵਰਤ ਲਾਂਗੇ, ਥੋੜੇ ਚ ਵੀ ਵਰਤਿਆ ਜਾਂਦਾ, ਜ਼ਰੂਰੀ ਨਹੀਂ ਕਿ ਬਹੁਤਾ ਵੱਡੇ ਛਾਲ ਮਾਰੋ।
ਇਹ ਕਾਹਦੀ ਛਾਲ ਵਾ ਹੈਂ? ਇਹ ਕੋਈ ਕਿੱਡੀ ਕੁ ਛਾਲ ਵਾ ਇਹ?
ਆ ਵੇਖ ਲਓ ਮੰਮੀ ਦੀ ਕੰਮ ਚੰਗੀ ਭਲੀ ਹੈਗੀ ਆ, ਸਾਰਾ ਕੁਛ ਘਰ ਐ।
ਜੇ ਇੱਕ ਫਰਿੱਜ ਖਰੀਦ ਲਓਗੇ ਤੇ ਕਿੱਡੀ ਕੁ ਵੱਡੀ ਆ।
ਆਪਣੀ ਫਰਿੱਜ ਨੂੰ ਨਾ ਖਰਾਬ ਹੋਏ ਨੂੰ ਕਿੰਨਾ 2-3 ਮਹੀਨੇ ਠੀਕ ਕਰਾ ਕੇ ਵਰਤੀ ਜਾਂਦੇ ਆ। ਆਪਣਾ ਨੀ ਮੰਮੀ ਨੂੰ ਫਿਕਰ ਹੈਗਾ ਕਿ ਚੱਲ ਘਰ ਵਾਸਤੇ ਲਿਆਓ, ਕੁੜੀ ਦਾ ਫਿਕਰ ਆ ਕਿ ਉਹਨੂੰ ਫਰਿੱਜ ਦੇ ਦਿਓ।
ਉਹ ਚੱਲ ਛੱਡੋ, ਤੁਸੀਂ ਲੜੀ ਨਾ ਜਾਓ।
ਕੁੜੀ ਦਾ।
ਏਦਾਂ ਕਰ, ਤੂੰ ਨਾ ਦੋ ਘੁੱਟ ਚਾਹ ਬਣਾ, ਮੁੜ ਕੇ ਅਸੀਂ ਜਾਣਾ ਵਾ ਸ਼ਹਿਰ, ਠੀਕ ਆ?
ਚਲੋ।
ਪਹਿਲੇ ਪੁੱਛ ਲਓ ਮੰਮੀ ਨੂੰ ਕੀ ਦੇਣਾ।
ਮੈਂ ਕਰ ਲੈਣਾ ਗੱਲ, ਕੋਈ ਨਹੀਂ, ਮੈਂ ਆਪੇ ਕਰ ਲੈਣਾ।
ਆਹੋ, ਆ ਫਰਿੱਜ ਫਰੁੱਜ ਨਹੀਂ ਉਹ ਦਿੱਤੀ ਜਾਣੀ, ਇੰਨੇ ਮਾਤਾ ਪੈਸੇ ਨਹੀਂ ਉਹ ਹੈਗੇ। ਆਰਾਮ ਨਾਲ ਥੋੜੀ ਜਿਹੜੀ ਛੋਟੀ ਮੋਟੀ ਚੀਜ਼ ਲੈਣੀ ਆ ਨਾ, ਉਹ ਠੀਕ ਆ।
ਆਹੋ ਤੂੰ ਤੇ
ਉਹ ਤੂੰ ਏਦਾਂ ਕਰ, ਚਾਹ ਬਣਾ ਤੂੰ ਛੇਤੀ ਕਰ, ਮੁੜ ਕੇ ਜਾਣਾ ਸ਼ਹਿਰ।
ਕੋਈ ਨਹੀਂ, ਬਣਾ ਲੈਣੀ ਆ ਚਾਹ।
ਉਹ ਮੰਮੀ, ਤੁਹਾਨੂੰ ਵੀ ਪਤਾ ਵਾ ਕਿ ਨੌਕਰੀ ਤੇ ਛੁੱਟੀ ਕਿੱਥੇ ਹੁੰਦੀ ਆ, ਕਿਤੇ ਕਿਤੇ ਦਿਨ ਤਿਉਹਾਰ ਤੇ ਕਿਤੇ ਇੱਕ ਅੱਧੀ ਛੁੱਟੀ ਆ ਜਾਂਦੀ ਆ।
ਪੁੱਤ ਫੇਰ ਵੀ ਜਿੱਥੇ ਜਾਣਾ ਉੱਥੇ ਜਾਣਾ ਹੀ ਪੈਂਦਾ ਵਾ।
ਨਹੀਂ, ਤੁਸੀਂ ਮੈਨੂੰ ਦੱਸ ਦਿੰਦੇ ਤੇ ਆਪਾਂ ਜਾ ਆਉਂਦੇ ਜਾ ਕੇ, ਫਿਰ ਕਿਹੜੀ ਗੱਲ ਸੀ।
ਆਪਣੇ ਆਪ ਪੁੱਤ ਤੁਹਾਨੂੰ ਆਪਣੇ ਆਪ ਵੀ ਚੇਤਾ ਚਾਹੀਦਾ ਨਾ ਵੀ ਸਾਡੀ ਭੈਣ ਆ,
ਆਪਣੇ ਆਪ ਤੇ ਮੰਮੀ ਆ ਡਿਊਟੀ ਦੇ ਵਿੱਚ ਬਿਜ਼ੀ ਰਹਿੰਦੇ ਆ।
ਜਾਂ ਬੰਦਾ ਪੁੱਛ ਹੀ ਲੈਂਦਾ ਵੀ ਮੰਮੀ ਕੋਈ ਚੀਜ਼ ਤੇ ਨੀ ਭੈਣ ਨੂੰ ਦੇਣ ਜਾਣ ਨੂੰ, ਦਿਨ ਫਲਾਣੇ ਦਿਨ ਵਾਰ ਆਇਆ ਵਾ, ਪਿੱਛੇ ਵਰਤ ਆਇਆ ਤਾਂ ਵੀ ਨੀ ਤੁਹਾਂ ਧਿਆਨ ਦਿੱਤਾ ਤੇ ਮੈਂ ਚੁੱਪ ਕਰ ਰਹੀ। ਹੁਣ ਦੀਵਾਲੀ ਆਈ ਤਾਂ ਵੀ ਨੀ ਤੁਸੀਂ, ਹੁਣ ਕੱਲ ਦਾ ਹੀ ਦਿਨ ਦੀਵਾਲੀ ਚ ਰਹਿ ਗਿਆ ਤੇ ਤੁਸੀਂ ਫੇਰ ਨੀ ਕਿਤੇ ਪੁੱਛਿਆ ਵੀ ਕੋਈ ਭੈਣ ਨੂੰ ਦੇਣ ਜਾਣਾ ਕੋਈ ਚੀਜ਼।
ਉਹ ਮੈਨੂੰ ਤਾਂ ਕੋਈ ਚੇਤਾ ਰਵੇ ਤੇ ਤਾਂ ਵਾ ਨਾ, ਇੱਕ ਦਿਨ ਦੀ ਛੁੱਟੀ ਹੁੰਦੀ ਆ, ਉਹ ਵੀ ਇਦਾਂ ਨਿਕਲ ਜਾਂਦਾ ਵਾ ਦਿਨ, ਅਗਲੇ ਦਿਨ ਫੇਰ ਉਹੀ ਫਿਰ ਡਿਊਟੀ, ਉਦਾਂ ਹੀ ਫਿਰ ਕੰਮ ਕਰਨਾ ਪੈਂਦਾ।
ਹੈ ਤੇ ਪੁੱਤ ਏਦਾਂ ਕੰਮ ਤੇ ਏਦਾਂ ਹੀ ਹੁੰਦੇ ਆ, ਪਰ ਜਿੱਥੇ ਜਾਣਾ ਉੱਥੇ ਜਾਣਾ ਵੀ ਪੈਂਦਾ ਹੀ ਆ ਦਿਨ ਵਾਰ।
ਤੁਸੀਂ ਦੱਸ ਮੈਨੂੰ ਚੇਤਾ ਕਰਵਾਉਣ ਦੇ ਨਾ ਮਾੜਾ ਜਿਹਾ ਤਾਂ ਵੀ।
ਉਹ ਘਰ ਦੀ ਤੇਰੀ ਤੇ ਪੈਂਦੀ ਆ ਲੜਨ ਮੇਰੇ ਨਾਲ।
ਉਹ ਛੱਡੋ ਉਹਦੀ ਗੱਲ, ਉਹਨੇ ਲੜੀ ਜਾਣਾ ਵਾ।
ਆਹੋ, ਉਹਦੇ ਘਰ ਬੜਾ ਕੁਛ ਵਾ, ਉਹਨੂੰ ਦੇਣ ਕੀ ਜਾਣਾ, ਫਲਾਣ ਵਾ ਢੀਂਗ ਵਾ, ਕਈ ਦੀਆਂ ਕਈ ਗੱਲਾਂ ਕਰਦੀ ਆ। ਹੈਂ ਦੱਸ, ਆ ਤੇਰੇ ਸਾਹਮਣੇ ਕਰ ਗਈ ਕਿ ਨਹੀਂ?
ਉਹ ਮੰਮੀ, ਅੱਜ ਦੇ ਟਾਈਮ ਤੇ ਨਾ ਨਣਾਂ ਨਾਲ ਘੱਟ ਹੀ ਬਣਦੀ ਹੁੰਦੀ ਆ, ਤੁਹਾਨੂੰ ਵੀ ਪਤਾ ਇਹ ਗੱਲ ਦਾ ਹੈਗਾ।
ਘੱਟ ਬਣਦੀ ਤੇ ਫਿਰ ਇਹਦੀਆਂ ਭਰਜਾਈਆਂ ਵੀ ਇਹਦੇ ਨਾਲ ਘੱਟ ਹੀ ਬਣਾਉਣਗੀਆਂ, ਇਹਨੂੰ ਕੀ ਦੇਣਗੀਆਂ ਫਿਰ, ਇਹਨੂੰ ਕੀ ਮਿਲਣਾ ਵਾ? ਏਦਾਂ ਹੀ ਆ ਨਾ, ਉਹਨਾਂ ਵੀ ਵੇਖ ਕੇ ਫਿਰ ਏਦਾਂ ਹੀ ਕਰਨਾ।
ਉਹ ਜੋ ਜੋ ਕਰਨਾ ਉਹੀ ਅੱਗੇ ਆਉਣਾ ਆ।
ਜਦੋਂ ਇਹ ਨਾ ਆਪਣੇ ਨਨਾਣ ਨੂੰ ਵਰਤੇਗੀ ਤੇ ਇਹਦੇ ਨਾਲ ਕਿਹਨੂੰ ਵਰਤਣਾ ਵਾ ਇਹ?
ਉਹ ਤੇ ਗੱਲ ਹੈਗੀ ਆ ਬਿਲਕੁਲ।
ਆਹੋ, ਫਿਰ ਇਹਦੀ ਭਰਜਾਈ ਨੂੰ ਵੀ ਦੱਸਾਂਗੀ ਮੈਂ ਫਿਰ ਆਪ ਖੁਦ, ਏਦਾਂ ਕਰਦੀ ਆ ਮੇਰੀ ਕੁੜੀ ਨਾਲ ਤੇ ਤੁਸੀਂ ਵੀ ਇਹਦੇ ਨਾਲ ਹੀ ਏਦਾਂ ਕਰੋ, ਇਹਨੂੰ ਵੀ ਪਤਾ ਲੱਗੇ।
ਤੁਸੀਂ ਇਹਦੇ ਸਾਹਮਣੇ ਨਾ ਮੇਰੇ ਨਾਲ ਗੱਲ ਕਰਿਆ ਕਰੋ, ਤੁਸੀਂ ਮੇਰੇ ਨਾਲ ਉਦਾਂ ਗੱਲ ਕਰ ਲਿਆ ਕਰੋ।
ਚਲੋ ਠੀਕ ਵਾ, ਉਹ ਤੇ ਪੁੱਤ ਹੁਣ
ਆਹੋ, ਸਾਡੀ ਦੋਵਾਂ ਦੀ ਜੀਆਂ ਦੀ ਆਪਣੀ ਵੱਖਰੀ ਗੱਲ ਆ।
ਆਹੋ, ਮਾਂ ਪੁੱਤਾਂ ਦੀ ਗੱਲ ਹੋਰ ਹੁੰਦੀ ਆ, ਬਗਾਨੀਆਂ ਧੀਆਂ ਦੀ ਹੋਰ ਹੁੰਦੀ ਆ, ਕਰਨਾ ਕੀ ਆ ਫਿਰ।
ਉਹ ਇਸੇ ਗੱਲ ਕਰਕੇ ਤਾਂ ਕਹਿੰਦਾ ਇਹਦੇ ਸਾਹਮਣੇ ਨਾ ਗੱਲ ਕਰਿਆ ਕਰੋ ਤੁਸੀਂ।
ਇਹ ਝੱਟ ਲੜਨਾ ਸ਼ੁਰੂ ਕਰ ਦਿੰਦੀ ਆ। ਇਹ ਮੇਰੇ ਨਾਲ ਵੀ ਇਦਾਂ ਹੀ ਕਰਦੀ ਆ।
ਚੱਲ ਤੂੰ ਇਹਨੂੰ ਨਾਲ ਹੀ ਨਾ ਖੜੀ, ਚੁੱਪ ਕਰਕੇ ਤੂੰ ਉੱਥੋਂ ਲਵੀਂ ਫਰਿੱਜ ਤੇ ਰਕਸ਼ੇ ਤੇ ਲਦਾ ਕੇ ਤੇ ਘਲਾ ਦੇ।
ਤੇ ਮੈਂ ਕਰ ਲਾਂਗਾ ਇਦਾਂ ਕੋਈ ਨਹੀਂ।
ਇਹਨੂੰ ਰਹਿਣ ਦੇ ਤੂੰ, ਇਹਨੂੰ ਜ਼ਰੂਰ ਦੱਸਣਾ ਵਾ, ਜੇ ਇੰਨਾ ਚਿੜਦੀ ਆ ਤੇ ਦੱਸ ਹੀ ਨਾ ਇਹਨੂੰ ਫਿਰ।
ਆਹੋ, ਉਹ ਮੈਂ ਇਸੇ ਕਰਕੇ ਤੈਨੂੰ ਚਾਹ ਦਾ ਬਹਾਨਾ ਲਾਇਆ ਵਾ।
ਹੂੰ ਹੂੰ।
ਮੈਨੂੰ ਨਹੀਂ ਪਤਾ ਵੀ ਜਿਵੇਂ ਇਹਦੇ ਸਾਹਮਣੇ ਗੱਲ ਕਰਦਾ ਇਹਨੇ ਲੜਨਾ ਪੈਣਾ ਝੱਟ।
ਆਹੋ ਇਹ ਤੇ ਗੱਲ, ਚਲੋ ਤੇਰੀ ਗੱਲ ਠੀਕ ਵਾ ਪੁੱਤ।
ਆਹੋ, ਸਾਡੀ ਦੋਨਾਂ ਦੀ ਗੱਲ ਹੋਰ ਵਾ, ਉਹਦੇ ਸਾਹਮਣੇ ਨਹੀਂ ਗੱਲ ਕਰਨੀ ਗਾਂਹ ਤੋਂ ਵੀ।
ਚੱਲ ਏਦਾਂ ਹੀ ਕਰਾਂਗੇ ਫਿਰ ਹੋਰ।
ਕੋਈ ਵੀ ਗੱਲ ਹੋਈ ਤੁਸੀਂ ਮੇਰੇ ਨਾਲ ਦੱਸੋ ਮੈਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ ਆ, ਕੀ ਕਰਨਾ ਕੀ ਨਹੀਂ।
ਠੀਕ। ਉਹ ਤੇ ਚੱਲੀ ਸੀ ਲੀੜੇ ਪਾ ਕੇ ਕਿਤੇ, ਤੇ ਮੈਂ ਕਿਹਾ ਕਿੱਥੇ ਚੱਲੀ ਆ?
ਉਹ ਜਾਣਾ ਮੰਮੀ ਕਿੱਥੇ ਆ, ਦੀਵਾਲੀ ਤੇ ਚੱਲੇ ਆ ਸਮਾਨ ਲੈਣ ਸ਼ਹਿਰ।
ਹੂੰ ਹੂੰ। ਅੱਛਾ।
ਤੁਹਾਨੂੰ ਵੀ ਪਤਾ ਵਾ ਵੀ ਕਿੰਨਾ ਸਮਾਨ ਆਉਂਦਾ ਵਾ ਤੇ ਨਾਲੇ ਰਸ਼ ਬੜਾ ਹੁੰਦਾ ਵਾ।
ਆਹੋ ਹੁਣ ਦਿਨ ਵਾਰ ਤੇ ਰਸ਼ ਹੈ ਹੀ ਆ ਉੱਥੇ, ਤੇ ਕਿਤੇ ਦੁਕਾਨਾਂ ਤੇ ਖਲੋਤਾ ਨੀ ਜਾਂਦਾ, ਆਂਦੇ ਇੰਨਾ ਰਸ਼ ਵਾ।
ਹਾਂਜੀ ਹਾਂਜੀ।
ਚਲੋ ਉਹ ਤੇ ਗੱਲ ਹੈਗੀ ਆ, ਪਰ ਤੁਸੀਂ ਦੀਵਾਲੀ ਦਾ ਸਮਾਨ ਲੈਣ ਤੁਰ ਪਏ ਦੋਵੇਂ ਜੀ।
ਹਾਂਜੀ।
ਮੈਨੂੰ ਇੱਕ ਵਾਰ ਮੈਂ ਪੁੱਛਿਆ ਵੀ ਮਾਤਾ ਕੋਈ ਚੀਜ਼ ਤੇ ਨਹੀਂ ਚਾਹੀਦੀ?
ਨਹੀਂ ਨਹੀਂ, ਅਜੇ ਚੱਲ ਗਏ ਕਿੱਥੇ ਆਏ ਤੇ ਜਾਣਾ ਵਾ।
ਤੁਰੀ ਜਾਣ ਡਈ ਤਿਆਰ ਹੋ ਕੇ ਉਹ ਤੇ ਵੀ ਬਾਹਰ ਜਾ ਕੇ ਖਲੋਨੀ ਆ ਮੈਂ, ਤੇ ਤੂੰ ਵੀ ਆ ਜਾ।
ਓਏ ਉਹ ਤੇ ਕਹਿਣ ਡਈ ਸੀ, ਪਰ ਮੈਂ ਤੇ ਜੇ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਤੁਹਾਨੂੰ ਕਿਸੇ ਸਮਾਨ ਦੀ ਜ਼ਰੂਰਤ ਹੈਗੀ ਆ, ਕੋਈ ਚੀਜ਼ ਦੀ ਜ਼ਰੂਰਤ ਹੈਗੀ ਤੇ ਮੈਨੂੰ ਦੱਸੋ, ਮੈਂ ਲੈ ਆਉਣਾ।
ਆਹੋ ਚਲੋ ਬੰਦੇ ਦਾ ਫਰਜ਼ ਤੇ
ਤੁਸੀਂ ਸਗੋਂ ਮੈਨੂੰ ਪਹਿਲਾਂ ਆਵਾਜ਼ ਮਾਰ ਲਈ ਵੀ ਆਹ ਗੱਲਬਾਤ ਚੱਲਣ ਡਈ ਆ।
ਬਣਦਾ ਹੀ ਆ ਨਾ ਪੁੱਤ ਪੁੱਛਣ ਦਾ। ਚਲੋ ਮੈਂ ਜਿਹੜੀ ਗੱਲ ਤੈਨੂੰ ਦੱਸੀ ਆ, ਚੁੱਪ ਕਰਕੇ ਉੱਥੋਂ ਲਵੀਂ ਤੇ ਚੁਕਾ ਕੇ ਰਕਸ਼ੇ ਤੇ ਲਦਾ ਕੇ ਤੇ ਘਲਾ ਦੇ।
ਉਹ ਮੈਂ ਇਹਨੂੰ ਅੱਗੇ ਪਿੱਛੇ ਕਰਕੇ ਨਾ ਬਾਜ਼ਾਰ 'ਚ ਤੇ ਮੈਂ ਆਪ ਚੱਲ ਜਾਂਗਾ ਇਕੱਲਾ ਦੁਕਾਨ ਤੇ, ਉੱਥੋਂ ਮੈਂ ਲੈ ਕੇ ਭੇਜ ਦਾਂਗਾ, ਕੋਈ ਨਹੀਂ।
ਆਹ ਦੁਕਾਨ ਤੇ ਅੱਗੇ ਪਿੱਛੇ ਵੀ ਨਾ ਕਰੀ ਇਹਨੂੰ, ਨਾ ਹਾਂ ਨਾਲ ਖੜੀ, ਜਦੋਂ ਡਿਊਟੀ ਜਾਣਾ ਉਦੋਂ ਛੁੱਟੀ ਹੋਏਗੀ ਤੇ ਉੱਥੇ ਕੀ ਚਿਰ ਲੱਗਦਾ ਕਿਤੇ।
ਦੀਵਾਲੀ ਬਾਅਦ ਭੇਜ ਦਈਏ ਫਿਰ।
ਬਾਅਦ ਵੀ ਚੱਲ ਜੂ ਤੇ ਕੋਈ ਗੱਲ ਨੀ ਗੀ ਪੁੱਤ, ਕੋਈ ਜ਼ਰੂਰੀ ਨੀ ਗੀ।
ਚਲੋ ਠੀਕ ਆ, ਕੋਈ ਨਹੀਂ।
ਜਦੋਂ ਮਰਜ਼ੀ ਧੀ ਭੈਣ ਨੂੰ ਦੇ ਦਿਓ, ਧੀਆਂ ਭੈਣਾਂ ਦਾ ਤੇ ਰੋਜ਼ ਦਾ ਹੀ ਹੁੰਦਾ, ਭਾਵੇਂ ਸਦਾ ਹੀ ਦਿੰਦੇ ਰਹੋ।
ਹਾਂਜੀ ਹਾਂਜੀ, ਇਹ ਤਾਂ ਹੈ ਵਾ।
ਹਾਂ ਮਾਪਿਆਂ ਦੇ ਘਰੋਂ ਕੋਈ ਗੱਲ ਨੀ ਗੀ।
ਬਿਲਕੁਲ। ਤੇ ਤੁਸੀਂ ਇਹ ਦੱਸੋ ਤੁਹਾਨੂੰ ਕੋਈ ਚਾਹੀਦਾ ਵਾ ਹੁਣ?
ਨਹੀਂ ਚਲੋ ਮੈਨੂੰ ਕੀ ਚਾਹੀਦਾ, ਜੋ ਲਿਆਉਣਾ ਪੁੱਤ ਤੁਸੀਂ ਲੈ ਆਇਓ, ਸਿਆਣੇ ਜੇ ਤੁਸੀਂ, ਕੋਈ ਗੱਲ ਨੀ।
ਨਹੀਂ, ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਲੋੜ ਤੇ ਮੈਨੂੰ ਦੱਸ ਦਿਓ।
ਨਹੀਂ ਲੋੜ ਮੈਂ ਕੀ ਮੁਕਾਉਣਾ, ਮੈਂ ਕਿਹੜੀ ਨਿਆਣੀ ਆ ਜਿਹੜੇ ਪਟਾਕੇ ਚਲਾਉਣੇ ਆ।
ਉਹ ਨਹੀਂ ਨਹੀਂ ਚਲੋ, ਨਹੀਂ 100 ਚੀਜ਼ਾਂ ਦੀ ਲੋੜ ਹੁੰਦੀ ਘਰ 'ਚ, ਕਿਹੜੀ ਗੱਲ ਵਾ।
ਤੁਹਾਂ ਹੀ ਜੋ ਲਿਆਉਣਾ ਲੈ ਆਓ ਤੁਸੀਂ ਪੁੱਤ। ਨਹੀਂ ਕੋਈ ਗੱਲ ਨੀ, ਜੋ ਤੁਸੀਂ ਲਿਆਓਗੇ ਉਹ ਠੀਕ ਆ ਮੇਰੇ ਵਾਸਤੇ।
ਚਲੋ ਕੋਈ ਨਹੀਂ, ਆਪੇ ਲੈ ਆਵਾਂਗੇ ਫਿਰ ਆਪਣੇ ਹਿਸਾਬ ਨਾਲ।
ਹਾਂ ਆਪਣੇ ਹਿਸਾਬ ਨਾਲ ਆਪੇ ਲੈ ਆਇਓ।
ਹਾਂਜੀ ਹਾਂਜੀ।
ਹਾਂ
ਤੇ ਉੱਦਾਂ ਆਇਆ ਵਾ ਭੈਣ ਦਾ ਫੋਨ?
ਫੋਨ ਤੇ ਉਹਦਾ ਆਇਆ ਸੀ ਮਾੜਾ ਜਿਹਾ, ਥੋੜੀ ਜਿਹੀ ਗੱਲ ਹੀ ਐਵੇਂ ਕੀਤੀ ਸੀ, ਫਿਰ ਪਤਾ ਨੀ ਕੋਈ ਉਹਦੇ ਘਰ ਆ ਗਿਆ ਸੀ ਤੇ ਆਂਦੀ ਚੱਲ ਮੈਂ ਹੁਣ ਮੰਮੀ ਬਾਅਦ ਚ ਗੱਲ ਕਰਾਂਗੀ।
ਹਾਂਜੀ। ਅੱਛਾ ਅੱਛਾ।
ਆਹੋ ਰਾਜੀ ਬਾਜੀ ਪੁੱਛਿਆ ਤੇ ਚੱਲ ਮੁੜ ਕੇ ਬੰਦ ਕਰਤਾ।
ਤੇ ਉਹਨੂੰ ਉੱਦਾਂ ਗੱਲਬਾਤ ਕਰਕੇ ਨਾ ਹੋਰ ਵੀ ਪੁੱਛ ਲਿਓ ਵੀ ਜੇ ਹੋਰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈਗੀ ਤਾਂ ਵੀ ਦੱਸ ਦੇ, ਕੋਈ ਨਹੀਂ।
ਉਹ ਚੱਲ ਕੋਈ ਨੀ, ਉਹ ਫੋਨ ਆਪ ਹੀ ਫਿਰ ਕਰ ਲਾਂਗੇ ਜਾਂ ਉਹ ਸ਼ਾਇਦ ਕਰੇ ਫੇਰ।
ਨਾਲੇ ਫੋਨ ਵੀ ਕਰਨਾ ਨੇ ਤੇ ਸਾਹਮਣੇ ਨਾ ਕਰਿਓ, ਅੱਗੇ ਪਿੱਛੇ ਕਰਿਓ।
ਨਹੀਂ ਇਹਦੇ ਸਾਹਮਣੇ ਗੱਲ ਕਰਕੇ ਤੇ ਫੇਰ ਕਿੱਥੇ ਗੱਲ ਬਣਨੀ ਆ।
ਹਾਂ ਚਲੋ ਠੀਕ ਆ, ਅਸੀਂ ਜਾਈਏ ਫਿਰ, ਟਾਈਮ ਬੜਾ ਲੱਗ ਜਾਣਾ ਸ਼ਹਿਰ ਵੀ।
ਚੰਗਾ ਜਾਓ ਜਾਓ ਹੋ ਆਓ।
ਹਾਂ ਚਲੋ ਠੀਕ ਆ।
ਚਲੋ ਹੁਣ ਮੁੰਡੇ ਨੇ ਤਾਂ ਤੈਨੂੰ ਪਤਾ ਵਿਚਾਰੇ ਨੇ ਕੰਮ ਮੰਨਣੀ ਆ ਮੇਰੀ, ਨੂੰਹ ਨੂੰ ਕੀ ਲੋੜ ਆ ਮੰਨਣ ਦੀ। ਚੱਲ ਕੋਈ ਨੀ, ਮੁੰਡਾ ਚੰਗਾ ਤੇ ਸਭ ਕੁਝ ਚੰਗਾ।
ਲੈ ਆਈ ਮੰਮੀ ਬੈਠੇ।
ਲੈ ਮਾਤਾ ਤੇ ਆ ਬੈਠੀ ਆ ਹੈ।
ਹੋਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਬੀਬੀ ਸਤਿ ਸ਼੍ਰੀ ਅਕਾਲ, ਕੀ ਹਾਲ ਜੇ, ਠੀਕ ਠਾਕ?
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹੋ। ਠੀਕ ਠਾਕ ਆ ਪੁੱਤ, ਵਧੀਆ ਹਾਲ।
ਲੈ ਮੈਂ ਕਿਹਾ ਦੀਵਾਲੀ ਆ ਗਈ ਆ ਤੇ ਮੈਂ ਆਪਣੇ ਪੇਕੇ ਦੀਵਾਲੀ ਦੇ ਆਵਾਂ।
ਲੈ ਲੈ ਦੱਸ, ਧੀ ਨੂੰ ਧੀ ਨੂੰ ਫਿਕਰ ਆ।
ਆ ਲਓ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਵਧਾਈਆਂ ਪੁੱਤ ਬਹੁਤ ਬਹੁਤ, ਸਾਰਿਆਂ ਨੂੰ ਵਧਾਈ ਆ, ਮਹਾਰਾਜ ਸੁੱਖ ਸੁੱਖਾਂ ਦੀ ਆਵੇ।
ਮਾਤਾ ਤਾਂ ਸਿਹਤ ਠੀਕ ਠਾਕ ਰਹਿੰਦੀ ਆ ਹੁਣ?
ਆਹੋ ਠੀਕ ਆ ਪੁੱਤ, ਠੀਕ ਵਾ ਹੁਣ।
ਹੈ ਚਲੋ ਵਧੀਆ ਵਾ।
ਤੇ ਮੇਰੀ ਗੱਲ ਸੁਣੋ, ਨਾ ਵੀਰ ਦਿਖਣ ਡਿਆ ਕਿਤੇ, ਨਾ ਭਾਬੀ ਦਿਖਣ ਡਈ, ਕਿੱਥੇ ਚਲ ਗਏ ਆ?
ਤੁਸੀਂ ਸੁਣਾਓ। ਹਾਂ, ਉਹ ਵੀ ਸ਼ਹਿਰ ਹੀ ਗਏ, ਆਂਦੇ ਦੀਵਾਲੀ ਦਾ ਸਮਾਨ ਲੈਣ ਚੱਲੇ ਆ ਅਸੀਂ।
ਅੱਛਾ ਅੱਛਾ,
ਉਹ ਪਹਿਲੋਂ ਆਪਣੀ ਮਾਂ ਦੇ ਹਾਲ ਪਚਾਰ ਚੰਗੀ ਤਰ੍ਹਾਂ ਪੁੱਛ ਲਾ, ਉਹਨਾਂ ਦੇ ਬਾਅਦ ਚ ਪੁੱਛ ਲਾਂਗੇ।
ਤੇ ਨਹੀਂ
ਚੱਲ ਫਿਰ ਵੀ ਹੁੰਦਾ ਹੀ ਆ ਨਾ ਕੋਈ ਬਾਕੀ ਜੀ ਨਹੀਂ ਕਿਤੇ ਦਿਖਣ ਡੇ ਤੇ ਬਾਕੀਆਂ ਬਾਰੇ ਤਾਂ ਪੁੱਛ ਲਾਂ।
ਆਹੋ, ਹੁਣ ਚਲੋ ਹੁੰਦਾ ਹੀ ਆ, ਧੀਆਂ ਨੂੰ ਤੇ ਬੜਾ ਹੁੰਦਾ ਫਿਕਰ ਸਾਰਿਆਂ ਦਾ
ਹਾਂ
ਹਾਂਜੀ ਹਾਂਜੀ ਹਾਂਜੀ।
ਹੀ, ਤੇ ਭਰਾਵਾਂ ਭਰਜਾਈਆਂ ਨੂੰ ਭਾਵੇਂ ਧੀਏ ਨਾ ਹੀ ਫਿਕਰ ਹੋਵੇ। ਹਾਂ,
ਨਹੀਂ ਨਹੀਂ, ਐਡਾ ਮਾੜਾ ਨਹੀਂ ਮੇਰਾ ਵੀਰ, ਚੰਗਾ ਵਾ। ਤੁਸੀਂ ਕਿੱਦਾਂ ਕਹਿਣ ਡੇ ਜੇ?
ਨਹੀਂ ਚੰਗਾ ਹੀ ਆ, ਮੇਰਾ ਵੀ ਪੁੱਤ ਵਾ, ਮੈਂ ਮਾੜਾ ਕਿਸ ਤਰ੍ਹਾਂ ਕਹਿ ਦੇਣਾ ਉਹਨੂੰ, ਪਰ ਕਹਿਣਾ ਪੈਂਦਾ ਕਈਆਂ ਗੱਲਾਂ ਤੋਂ ਜਦੋਂ ਬਗਾਨੀਆਂ ਧੀਆਂ ਆ ਜਾਣ।
ਨਹੀਂ ਨਹੀਂ, ਚੰਗਾ। ਹਾਂ ਚੱਲ ਕੋਈ ਗੱਲ ਨਹੀਂ, ਕੁਛ ਨਾ ਕਿਹਾ ਕਰੋ ਤੁਸੀਂ।
ਉਹ ਚੱਲ ਮਾਤਾ,
ਨਹੀਂ
ਹਾਂ
ਰੋਟੀ ਪਾਣੀ ਪੱਕਾ ਤੈਨੂੰ ਮਿਲਣ ਡਿਆ ਵਾ, ਤੂੰ ਨਹੀਂ ਕੋਈ ਦੰਦ ਤੋਂ ਦੰਦ ਚੁੱਕਣਾ, ਕੋਈ ਗੱਲ ਨਹੀਂ, ਠੀਕ ਨੀ?
ਆਹੋ, ਨਹੀਂ ਕਹਿਣਾ ਤੇ ਮੈਂ ਕੀ ਆ, ਬਸ ਚਲੋ।
ਆ ਲੋਕਾਂ ਦਾ ਵੇਖ ਕਿੰਨਾ ਬੁਰਾ ਹਾਲ ਵਾ ਹੈ।
ਮੈਂ ਤੇ ਅੱਗੇ ਆਖਾਂ ਵੀ ਭਾਬੀ ਨੇ ਤੇ ਝੱਟ ਆ ਜਾਣਾ ਸੀ ਪਾਣੀ ਲੈ ਕੇ।
ਇਹ ਤਾਂ ਗੱਲ ਹੈਗੀ ਆ।
ਹੈਂ, ਤੁਸੀਂ ਪਾਣੀ ਪੀਣਾ ਜੇ?
ਉਹ ਚੱਲ ਕੋਈ ਗੱਲ ਨਹੀਂ, ਉਹ ਠੰਡ ਹੀ ਆ ਹੁਣ, ਰਹਿਣ ਦੇ, ਕੋਈ ਗੱਲ ਨਹੀਂ, ਪਾਣੀ ਪਾਣੀ
ਮੈਂ ਲਿਆਵਾਂ? ਆਹੋ ਚਲੋ ਠੀਕ ਆ, ਫਿਰ ਠਹਿਰ ਕੇ ਚਾਹ ਬਣਾ ਲੈਨੇ ਆ।
ਹਾਂ, ਆ ਜਾਂਦੇ ਨੇ, ਆਉਣ ਹੀ ਵਾਲੇ ਨੇ ਉਹ ਵੀ, ਕੁਛ ਭਾਵੇਂ ਤੇ ਆਉਂਦੇ ਹੀ ਹੋਣ ਇੱਥੇ ਕਿਤੇ।
ਚੱਲ ਚੱਲ ਕੋਈ ਗੱਲ ਨਹੀਂ, ਕਰ ਲੈਣ ਦੋ ਸ਼ਾਪਿੰਗ ਉਹਨਾਂ ਨੂੰ, ਫਿਰ ਵੀ ਘਰ ਦੀਆਂ 100 ਚੀਜ਼ਾਂ ਲਿਆਉਣੀਆਂ ਹੁੰਦੀਆਂ ਵਾ।
ਆਹੋ ਆਹੋ, ਇਹ ਤਾਂ ਗੱਲ ਹੈ।
ਇਹ ਮੈਨੂੰ ਕਹਿਣ ਡਏ ਸੀ ਵੀ ਤੈਨੂੰ ਹਰ ਦੀਵਾਲੀ ਤੇ ਕੁਛ ਨਾ ਕੁਛ ਮਿਲਦਾ ਵਾ, ਤੂੰ ਵੀ ਆਪਣੇ ਪੇਕਿਆਂ ਨੂੰ ਕੁਛ ਦੇ ਆ।
ਚਲੋ ਹੁੰਦਾ ਹੀ ਆ, ਆਹੋ ਇਹ ਤਾਂ ਗੱਲ ਹੈ ਵਾ।
ਆਹੋ, ਤੇ ਕਹਿੰਦੇ ਵੀ ਇਹੋ ਰਿਵਾਜ ਬਣਿਆ ਵਾ ਵੀ ਕੁੜੀਆਂ ਕੋ ਜਾਣਾ ਵਾ ਤੇ ਕੁੜੀਆਂ ਨੂੰ ਗਿਫਟ ਦੇਣੇ ਆ, ਤੇ ਕੁੜੀਆਂ ਵੀ ਤੇ ਪੇਕਿਆਂ ਨੂੰ ਦੇ ਹੀ ਸਕਦੀਆਂ ਵਾ।
ਆਹ
ਉਹ ਚੱਲ ਕੋਈ ਗੱਲ ਨਹੀਂ, ਇੱਕ
ਕੁੜੀਆਂ ਵੀ ਦੇ ਸਕਦੀਆਂ ਨੇ, ਚਲੋ ਆਪਣੇ ਮਨ
ਹਾਂ
ਦੂਜੇ ਉਹ
ਦੀ ਰੀਝ ਵਾ ਧੀਏ,
ਹੂੰ
ਮਾਤਾ ਸਭ ਤੋਂ ਵੱਡੀ ਗੱਲ ਇੱਕ ਦੂਜੇ ਦੀ ਢੀਕ ਹੁੰਦੀ ਆ ਆਨੇ ਬਹਾਨੇ ਨਾਲ, ਠੀਕ ਨੀ?
ਡੀਕ ਹੁੰਦੀ ਆ। ਹਾਂ ਬਿਲਕੁਲ,
ਹੋਰ ਇੱਥੇ ਦੁਨੀਆ ਤੋਂ ਲੈ ਕੇ ਹੀ ਜਾਣਾ ਆਪਾਂ।
ਇਹ ਤਾਂ ਗੱਲ ਸੱਚੀ ਆ ਪੁੱਤ, ਹੈ ਤੇ ਇੱਥੇ ਕੁਛ ਵੀ ਨੀ ਗਾ।
ਹਾਂ
ਹਾਂਜੀ
ਆਹੋ ਹੀ ਆ ਜਿਹੜਾ ਹੱਸ ਕੇ ਮਿਲ ਲੈਣਾ ਵਾ, ਗੱਲਾਂ ਬਾਤਾਂ ਕਰ ਲੈਣੀਆਂ, ਇੱਕ ਦੂਜੇ ਨਾਲ ਪਿਆਰ ਨਾਲ ਬੋਲ ਲੈਣਾ, ਇਹੋ
ਉਹ ਤੇ ਗੱਲ ਆ। ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਸ ਬਸ।
ਹੀ ਆ, ਹੋਰ ਇੱਥੇ ਕੁਛ ਵੀ ਨੀ ਗਾ। ਜਿੰਨਾ ਮਰਜ਼ੀ ਬੰਦਾ ਕਰੀ ਜਾਵੇ ਮੇਰੀ ਮੇਰੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਚੱਲ ਹੋਰ ਸੁਣਾਓ, ਸਿਹਤਾਂ ਠੀਕ ਵਾ?
ਇਹ ਗੱਲ ਤੇ ਹੈਗੀ। ਹਾਂ ਠੀਕ ਆ ਪੁੱਤ, ਸਿੱਧਾ ਏਦਾਂ ਹੀ ਆ, ਹੁਣ ਤੈਨੂੰ ਪਤਾ ਮਾੜੀ ਮੋਟੀ ਦਵਾਈ ਖਾਣੀ ਪੈਂਦੀ। ਮੈਂ ਵੀ ਧੀਏ ਸਲਾਹ ਕੀਤੀ ਸੀ ਵੀ ਭਰਜਾਈ ਤੇਰੀ ਨਾਲ ਵੀ ਤੇ ਭਰਾ ਨਾਲ ਵੀ, ਤੇ ਭਰਜਾਈ ਤੇਰੀ ਤੇ ਕਰਦੀ ਬੱਤੀ ਬੱਤੀ ਗੱਲਾਂ, ਆਂਦੀ ਉਹਦੇ ਘਰ ਕੀ ਨੀ ਗਾ, ਉਹਨੂੰ ਅਸੀਂ ਆਹ ਦੇਈਏ ਉਹ ਦੇਈਏ, ਤੂੰ ਆਨੀ ਫਲਾਣੀ ਚੀਜ਼ ਦਾ, ਉਹਦੇ ਘਰ ਹੈ ਨੀ ਗੀ, ਉਹਦੇ ਘਰ ਤੇ ਆਪਣੇ ਘਰ ਵਾਧੂ ਰਿਜ਼ਕ ਵਾ, ਉਹ ਜੋ ਮਰਜ਼ੀ ਖਰੀਦ ਸਕਦੀ ਆ, ਤੇ ਤੂੰ ਸਾਨੂੰ ਕਹਿੰਦੀ ਰਹਿੰਦੀ ਆ ਧੀ ਨੂੰ ਦੇ ਕੇ ਆਓ।
ਅੱਛਾ,
ਤੇ ਮੈਂ ਕਿਹਾ ਫੇਰ ਕੀ, ਧੀਆਂ ਦਾ ਹੱਕ ਬਣਦਾ ਵਾ, ਦੇਣਾ ਚਾਹੀਦਾ ਧੀਆਂ ਨੂੰ, ਭਾਵੇਂ ਘਰ ਜਿੰਨਾ ਮਰਜ਼ੀ ਰਿਜ਼ਕ ਹੋਵੇ ਧੀਏ, ਹੈਂ ਏਦਾਂ ਥੋੜੀ ਕਰੀਦੀ ਆ। ਮੈਂ ਕਿਹਾ ਭਾਰੀ ਤੇ ਕੋਈ ਏਡੀ ਵੱਡੀ ਨਹੀਂ ਪਾਈ ਉਹਨੂੰ, ਮੈਂ ਤੇ ਇਹੋ ਕਿਹਾ ਵੀ ਚਲੋ ਉਹਦੀ ਕੁੜੀ ਦੀ ਮੈਂ ਗਈ ਹਾਂ ਤੇ ਫਰਿੱਜ ਖਰਾਬ ਸੀ ਤੇ ਬਰਫ਼ ਬੁਰਫ ਘੱਟ ਜਮਾਉਂਦੀ ਆ, ਤੇ ਚੱਲ ਉਹਨੂੰ ਐਤਕਾ ਦੀਵਾਲੀ ਤੇ ਫਰਿੱਜ ਹੀ ਲੈ ਦਈਏ।
ਲੈ ਦੱਸ, ਲੈ ਆ ਵੇਖ ਲਓ ਮੰਮੀ ਦਾ ਹਾਲ ਹੈ। ਦੱਸ ਸਾਡੇ ਘਰ ਕਿਹੜੀ ਚੀਜ਼ ਦੀ ਕਮੀ ਆ? ਅੰਦਰੋਂ ਲੈ ਕੇ ਤੇ ਬਾਹਰਲੇ ਬੂਹੇ ਤੱਕ ਰਿਜ਼ਕ ਦਿੱਤਾ ਮਹਾਰਾਜ ਨੇ। ਤੁਸੀਂ ਕਿਉਂ ਮੇਰਾ ਫਿਕਰ ਕਰਦੇ ਜੇ? ਮੈਨੂੰ ਸਾਰੀਆਂ ਚੀਜ਼ਾਂ ਇਹ ਲੈ ਕੇ ਦੇਣ ਵਾਲੇ ਆ, ਤੇ ਤੁਸੀਂ ਮੇਰੇ ਭਰਾ ਨੂੰ ਕਾਹਨੂੰ ਤੰਗ ਕਰ?
ਕਿਤੇ ਨਾ ਕਿਤੇ ਬੀਬੀ ਦੀ ਵੀ ਗੱਲ ਸਹੀ ਆ। ਹੁਣ ਮੇਰੀ ਭੈਣ ਵਾ ਤੇ ਕਿਸੇ ਨੂੰ ਪੁੱਛਣ ਥੋੜਾ ਚਾਹੀਦਾ ਵੀ ਤੈਨੂੰ ਕਿਹੜੀ ਚੀਜ਼ ਦੀ ਘਾਟ ਵਾ ਹੈ। ਘਰ ਜਿੰਨਾ ਕਿਸੇ ਦੇ ਮਰਜ਼ੀ ਹੋਵੇ ਤੇ ਕੋਈ ਗੱਲ ਨਹੀਂ, ਆਪਣੇ ਮਨ 'ਚ ਹੋਣੀ ਚਾਹੀਦੀ ਵੀ ਫਲਾਣੀ ਚੀਜ਼ ਲੈ ਕੇ ਦੇਣੀ ਕੁੜੀ ਨੂੰ। ਪਤਾ ਤੂੰ ਫਿਕਰ ਨਾ ਕਰਿਆ ਕਰ, ਉਹ ਪ੍ਰਮਾਤਮਾ ਦਾ ਦਿੱਤਾ ਮੇਰੇ ਘਰ ਸਭ ਕੁਝ ਹੈਗਾ ਵਾ ਹੈ। ਤੇ ਕੋਈ ਗੱਲ ਨੀ, ਜੇ ਫਰਿੱਜ ਘੱਟ ਬਰਫ਼ ਜਮਾਉਂਦੀ ਆ ਤੇ ਕੋਈ ਗੱਲ ਨੀ ਗੀ, ਤੇ ਮੈਂ ਆਪੇ ਠੀਕ ਕਰਾ ਲੂੰਗਾ।
ਕੋਈ ਨਹੀਂ, ਕਹਿਣ ਡੇ ਸੀ ਤੈਨੂੰ ਵੱਡੀ ਫਰਿੱਜ ਲੈ ਕੇ ਦੇਣੀ ਆ, ਤੁਸੀਂ ਨਾ ਫਿਕਰ ਕਰਿਆ ਕਰੋ।
ਜੀਵਨ ਗੱਲ ਇੱਕ ਹੀ ਓ ਬੀਬੀ, ਆਪਣੇ ਘਰ ਕਲੇਸ਼ ਨਾ ਪਾਇਓ, ਲੜਾਈ ਨਾ ਤੁਹਾਡੇ ਘਰ ਪਵੇ ਕਿਸੇ ਗੱਲ ਤੋਂ।
ਚਲੋ ਲੜਾਈ ਕਾਹਦੀ ਪੈਣੀ ਆ ਪੁੱਤ, ਵਿਹਾਰੀ ਗੱਲ ਆ। ਧੀਆਂ ਨੂੰ ਤਾਂ ਦਿੰਦੇ ਹੀ ਆ ਲੋਕੀ, ਭਾਵੇਂ ਘਰ ਧੀ ਦੇ ਜਿੰਨਾ ਮਰਜ਼ੀ ਰਿਜ਼ਕ ਹੋਏ, ਫੇਰ ਵੀ ਚਲੋ ਮਾਵਾਂ ਨੂੰ ਹੁੰਦਾ ਧੀ ਦਾ।
ਚੱਲ ਉਹ ਤੇ ਹੁੰਦਾ ਹੀ ਆ, ਪਰ ਤੁਸੀਂ ਕਾਹਨੂੰ ਕਹਿੰਦੇ ਹੁੰਦੇ ਜੇ, ਤੁਹਾਨੂੰ ਪਤਾ ਹੀ ਆ ਭਰਜਾਈ ਦਾ ਸੁਭਾਅ ਉਹੋ ਜਿਹਾ ਵਾ ਤੇ ਐਵੇਂ ਗੱਲਾਂ ਕਰੂਗੀ ਫਿਰ।
ਆਹ ਉਹਦਾ ਸੁਭਾਅ ਸੁਭਾਅ ਉਹਦਾ ਉਦਾਂ ਦਾ, ਤੇ ਹੁਣ ਜੋ ਤੈਨੂੰ ਮਿਲਦਾ ਹੁੰਦਾ ਚੁੱਪ ਕਰਕੇ ਲੈ ਲਿਆ ਕਰ, ਤੈਨੂੰ ਮਗਰੋਂ ਕਿਸੇ ਨੇ ਨੀ ਪੁੱਛਣਾ, ਮੈਨੂੰ ਪਤਾ ਨਾ, ਤੈਨੂੰ ਕੀ ਪਤਾ।
ਨਹੀਂ ਨਹੀਂ, ਐਡੀ ਵੀ ਨਿੱਕੀ ਗੱਲ ਹੈਗੀ, ਮੇਰਾ ਭਰਾ ਇੰਨਾ ਮਾੜਾ ਥੋੜੀ ਆ, ਚੰਗਾ ਵਾ ਮੇਰਾ ਭਰਾ, ਮਿਲਣ ਵਾਲਾ ਵਾ।
ਭਰਾ ਦੇ ਵਿੱਚ ਤੇ ਫਰਕ ਆ, ਬਗਾਨੀਆਂ ਨਹੀਂ ਮਿਲਣ ਦਿੰਦੀਆਂ। ਜੇ ਭਰਾ ਵਿਚਾਰਾ ਇਕੱਲਾ ਕੀ ਕਰੂਗਾ? ਜੇ ਅਗਲੀ ਕਿਤੇ ਜਾਣ ਦਊਗੀ ਤੇ ਤਾਂ ਹੀ ਆ ਨਾ, ਕੁਛ ਦੇਣ ਦਊਗੀ ਤੇ ਤਾਂ ਹੀ ਨਾ। ਗੱਲਾਂ ਪਤਾ ਕਿੰਨੀਆਂ ਕਰਦੀ ਆ ਉਹ। ਚੁੱਪ ਕਰਕੇ ਤੇ ਲੈ ਲਿਆ ਕਰ ਜੋ ਮਿਲਦਾ।
ਜੀਵਨ ਬੀਬੀ ਹਾਂ ਗੱਲਾਂ ਛੱਡ ਦੇ ਪਰੇ, ਜੇ ਘਰ ਦੇ ਵਿੱਚ ਅਮਨ ਸ਼ਾਂਤੀ ਆ ਤੇ ਅਮਨ ਸ਼ਾਂਤੀ ਰਹਿਣ ਦੋ। ਤੇ ਸਾਡੀ ਫਰਿੱਜ ਕਰਕੇ ਮੈਂ ਤੇਰੇ ਗਾੜੀ ਹੱਥ ਜੋੜਨਾ, ਐਵੇਂ ਘਰ 'ਚ ਨਾ ਕਪੱਤ ਨਾ ਪਾ ਲਿਓ।
ਮੇਰੀ ਗੱਲ ਸੁਣੋ, ਚੁੱਪ ਕਰ ਜਾਓ,
ਮੁੜ ਕੇ ਜਿਹੜੀਆਂ ਮੂੰਹ 'ਚੋਂ ਗੱਲਾਂ ਡੇ ਪੈਂਦੀਆਂ, ਮੁੜ ਕੇ ਪੈਂਦੀਆਂ ਨਹੀਂ ਹੁੰਦੀਆਂ।
ਚੁੱਪ ਕਰ ਜਾਓ, ਵੀਰ ਹੁਣੀ ਆ ਗਏ, ਚੁੱਪ ਕਰ ਜਾਓ ਹੁਣ।
ਲੈ।
ਲੈ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ
ਸਤਿ
ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ
ਭਾਜੀ।
ਸ਼੍ਰੀ ਅਕਾਲ ਦੀਦੀ।
ਜੀ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਹੋ?
ਲੈ ਭਰਾਵਾ
ਠੀਕ ਠਾਕ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਤੁਹਾਨੂੰ ਹੀ ਡੀਕਣ ਦੇ।
ਹੋਰ ਵੀਰ ਕੀ ਹਾਲ ਆ?
ਬੈਠੋ ਬੈਠੋ, ਇੱਧਰ ਆ ਜਾਓ,
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਕੋਈ ਨੀ
ਬਸ ਵਧੀਆ।
ਬੈਠੋ ਬੈਠੋ।
ਭਾਜੀ, ਬੈਠੋ ਤੁਸੀਂ, ਕੋਈ ਗੱਲ ਨੀ।
ਉਹ ਕੋਈ ਨਹੀਂ, ਮੈਂ ਬੈਠਾ ਹੀ ਆ,
ਉਹ ਇੱਧਰ ਆਓ ਤੁਸੀਂ, ਕੋਈ ਨਹੀਂ।
ਆ ਜਾਓ ਆ ਜਾਓ,
ਬੈਠੋ ਤੁਸੀਂ। ਤੁਸੀਂ ਦੀਦੀ ਦੱਸਿਆ ਹੀ ਨਹੀਂ।
ਇੱਥੇ ਆ ਜਾਓ।
ਇੱਧਰ ਆ ਜਾਓ ਪੁੱਤ।
ਲੈ ਦੱਸਣਾ ਦੁੱਸਣਾ ਕੀ ਸੀਗਾ, ਬਸ ਜੀ ਕਰ ਪਿਆ ਤੇ ਆਪਾਂ ਆ ਗਏ।
ਆਪਾਂ ਤੇ ਮੰਮੀ ਨੂੰ ਦੱਸ ਕੇ ਗਏ ਸੀ ਉਦੋਂ, ਤੇ ਮੰਮੀ ਨੇ ਦੱਸਿਆ ਹੀ ਨਹੀਂ ਕਿ ਆਣਾ ਜਾਂ ਕਿੱਦਾਂ ਦੀਦੀ ਨੇ।
ਮੈਂ ਫੋਨ ਵੀ ਨਾ ਕੀਤਾ।
ਮੈਨੂੰ ਕਿਹੜਾ ਇਹਨੇ ਦੱਸਿਆ ਵਾ, ਮੈਨੂੰ ਤੇ ਫੋਨ ਹੀ ਨੀ ਕੀਤਾ ਇਹਨੇ ਕਿ ਮੈਂ ਆਉਣਾ ਕਿ ਨਹੀਂ ਆਉਣਾ, ਚੁੱਪ ਕਰਕੇ ਆ ਗਈ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ।
ਆਹੋ
ਹੋਰ ਘਰ ਸਾਰੇ ਠੀਕ ਠਾਕ ਨੇ?
ਸਭ ਠੀਕ ਠਾਕ ਜੇ?
ਮਾਸੀ ਜੀ ਹੁਣੇ ਠੀਕ ਠਾਕ?
ਹਾਂ, ਸਾਰੇ ਠੀਕ ਠਾਕ।
ਭਾਜੀ ਤੁਸੀਂ ਦੱਸੋ, ਠੀਕ ਠਾਕ ਹੋ?
ਮੈਂ ਕਹਿੰਦਾ ਵੇਖ ਲੈ ਫਿੱਟੇ ਪਏ ਕੁੜੀਏ।
ਚਲੋ ਵਧੀਆ ਚਾਹੀਦਾ।
ਹਾਂ
ਚਲੋ ਵਧੀਆ।
ਹਾਂ
ਆ ਲੈ, ਮੈਂ ਗਿਫਟ ਲੈ ਕੇ ਆਏ ਜੇ ਤੁਹਾਡੇ ਲਈ ਦੀਵਾਲੀ ਦਾ।
ਲੈ, ਇਹਦੀ ਕੀ ਲੋੜ ਸੀ ਦੀਦੀ?
ਲੈ ਦੱਸ, ਕਿਉਂ ਨਹੀਂ ਲੋੜ ਜੇ?
ਧੀਆਂ ਨੂੰ ਸਗੋਂ ਦਈਦਾ, ਲਈਦਾ ਥੋੜੋ ਆ।
ਨਹੀਂ ਨਹੀਂ
ਉਹ ਮੇਰੀ ਗੱਲ ਸੁਣ ਲਓ ਪੁੱਤ, ਉਹ ਵੱਡੇ ਥਾਂ ਅਸੀਂ ਆ, ਸਾਡਾ ਫਰਜ਼ ਬਣਦਾ ਵਾ।
ਉਹ ਤੇ ਤੁਹਾਡੀ ਗੱਲ ਸਹੀ ਹੈ ਭਾਜੀ, ਪਰ ਧੀਆਂ ਕੋਲ ਲੈਂਦੇ ਚੰਗੇ ਨਹੀਂ ਲੱਗੀਦਾ।
ਆਹੋ,
ਨਹੀਂ ਨਹੀਂ, ਇਹ ਰਿਵਾਜ ਵੀ ਬਦਲਣਾ ਚਾਹੀਦਾ ਥੋੜਾ ਥੋੜਾ ਹੁਣ।
ਉਹ ਨਹੀਂ ਕੋਈ ਗੱਲ ਨਹੀਂ ਹੁੰਦੀ। ਆਹੋ
ਇਹ ਤੇ ਹੈ,
ਹਾਂ
ਠੀਕ ਨੀ।
ਪਰ ਇਹ ਨਾ ਤੁਸੀਂ ਸਾਡੇ ਸਿਰ ਤੇ ਭਾਰ ਪਾਤਾ ਹੁਣ।
ਨਹੀਂ ਨਹੀਂ, ਕੋਈ ਭਾਰ ਨਹੀਂਗਾ, ਠੀਕ ਹੈ, ਇਹ ਪਿਆਰ ਵਾ ਬਸ।
ਹਾਂ
ਚਲੋ ਕੋਈ ਨੀ।
ਤੇ ਮੈਨੂੰ ਵੀ ਤੁਹਾਡਾ ਬਸ ਪਿਆਰ ਹੀ ਚਾਹੀਦਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਕਿ ਮੇਰੇ ਘਰ ਬੜਾ ਕੁਛ ਵਾ।
ਲੈ ਮੰਮੀ ਤੁਸੀਂ ਰੱਖੋ, ਫੜੋ।
ਕੋਈ ਗੱਲ ਨੀ
ਹਾਂਜੀ।
ਤੇਰਾ।
ਤੇ ਬਾਕੀ ਭਾਬੀ ਮੈਂ ਇੱਕ ਗੱਲ ਕਰਨੀ ਆ ਵੀ ਮੰਮੀ ਨੇ ਕਿਹਾ ਸੀ ਵੀ ਫਰਿੱਜ ਦੋ ਕੁੜੀ ਨੂੰ, ਮੈਨੂੰ ਫਰਿੱਜ ਦੀ ਲੋੜ ਨੀ ਗੀ।
ਹਾਂਜੀ। ਉਹ ਨਹੀਂ ਦੀਦੀ, ਕੋਈ ਗੱਲ ਨਹੀਂ, ਫਿਰ ਕੀ ਹੈ, ਤੁਹਾਨੂੰ ਦੇ ਦਾਂਗੇ ਜੇ ਤੁਹਾਨੂੰ ਲੋੜ ਆ ਤੇ।
ਨਹੀਂ ਨਹੀਂ, ਮੈਨੂੰ ਫਰਿੱਜ ਦੀ ਲੋੜ ਨੀ ਗੀ, ਮੇਰੇ ਕੋਲ ਬੜਾ ਕੁਛ ਆ, ਮਾਲਕ ਨੇ ਬੜਾ ਕੁਛ ਦਿੱਤਾ।
ਉਹ ਮੰਮੀ ਤਾਂ ਸਾਡੇ ਨਾਲ ਗੱਲ ਕਰਨ ਦੇ ਸੀ ਤੇ ਕਹਿੰਦੇ ਸੀ ਕੋਈ ਨਹੀਂ ਦੇ ਦਾਂਗੇ, ਫਰਿੱਜ ਦੀ ਕਿਹੜੀ ਗੱਲ ਆ।
ਹਾਂ ਉਹ ਤੇ ਮੈਨੂੰ ਪਤਾ ਮੇਰੇ ਵੀਰ ਦਾ ਬੜਾ ਵੱਡਾ ਦਿਲ ਵਾ, ਤੇ ਪਰ ਮੈਂ ਇੰਨੀ ਤੰਗੀ ਨਹੀਂ ਦੇਣਾ ਚਾਹੁੰਦੀ।
ਹਾਂਜੀ। ਤੁਹਾਨੂੰ ਕਿਹੜਾ ਅਸੀਂ ਦੇਣਾ ਹੁੰਦਾ, ਦਿਨ ਦੇ ਦਿਨ ਹੀ ਦੇਣਾ ਹੁੰਦਾ ਹਨਾ।
ਉਹ ਤੇ ਗੱਲ ਭਾਬੀ ਤੁਹਾਡੀ ਠੀਕ ਆ, ਪਰ ਨਾ ਮੈਂ ਇਹ ਸੋਚਨੀ ਆ ਕਿ ਜੇ ਮੈਂ ਤੁਹਾਨੂੰ ਤੰਗੀ ਦਊਂਗੀ, ਤੰਗੀ ਦੇ ਕੇ ਤੁਹਾਡੇ ਕੋਲ ਕੋਈ ਚੀਜ਼ ਖੜੂੰਗੀ ਹੈਂ, ਤੇ ਉਹ ਕੀ ਫਾਇਦਾ ਉਸ ਚੀਜ਼ ਦਾ?
ਹੂੰ। ਆਹੋ ਇਹ ਤੇ ਹੈ, ਪਰ ਕੋਈ ਗੱਲ ਨਹੀਂ ਦੀਦੀ, ਦੀਵਾਲੀ ਹੈ, ਕੁਛ ਤੇ ਦੇਣਾ ਹੀ ਹੈ, ਫਰਿੱਜ ਸਹੀ।
ਉਹ ਨਹੀਂ ਨਹੀਂ, ਮੈਂ ਨਾਰਾਜ਼ ਜੇ ਤੁਹਾਡੇ ਨਾਲ ਜੇ ਤੁਸੀਂ ਫਰਿੱਜ ਲੈ ਕੇ ਆਏ।
ਉਹ ਮੇਰੀ ਗੱਲ ਸੁਣ ਕਮਲੀਏ, ਉਹ ਜੇ ਅਗਲੇ ਚਾਰ ਨਾ ਦੇ ਦੇ ਆ ਤੇ ਕੀ ਹੋਣ ਡਿਆ ਵਾ?
ਤੁਸੀਂ ਚੁੱਪ ਕਰੋ, ਮੈਂ ਨਹੀਂ ਆਪਣੇ ਵੀਰ ਨੂੰ ਭਾਰੀ ਪਾਉਣੀ।
ਹੈਂ?
ਕਿਉਂ ਵੀਰ, ਠੀਕ ਵਾ ਨਾ?
ਨਹੀਂ ਨਹੀਂ, ਇਹ 'ਚ ਭਾਰੀ ਵਾਲੀ ਕਿਹੜੀ ਗੱਲ ਆ ਦੱਸ।
ਕੋਈ ਨਹੀਂ, ਵੀਰ ਵੀ ਨੌਕਰੀ ਕਰਦਾ ਹੈ।
ਆਹੋ
ਆ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ।
ਚਾਹ ਪਾਣੀ ਪੀਤਾ ਦੀਦੀ ਤੁਸੀਂ?
ਹਾਂ, ਚਾਹ ਪੀ ਲਈ ਆ।
ਚਲੋ ਮੈਂ ਫਿਰ ਨਾ ਰੋਟੀ ਦਾ ਇੰਤਜ਼ਾਮ ਕਰਦੀ ਆ।
ਚੱਲ ਕੋਈ ਨਹੀਂ, ਬਹਿ ਜਾਓ ਤੁਸੀਂ 2 ਮਿੰਟ। ਮੈਂ ਤੇ ਡੀਕਣ ਡਈ ਸੀਗੀ, ਬੱਚੇ ਸਕੂਲੋਂ
ਬਾਹਰੋਂ ਬਹਿ ਜਾਓ, ਕੋਈ ਨਹੀਂ।
ਠੀਕ ਹੈ, ਹਾਂਜੀ
ਆ ਜਾਣੇ ਆ ਤੇ ਆਪਾਂ ਵੀ ਬਸ ਛੇਤੀ ਜਾਣਾ ਵਾ।
ਠੀਕ ਹੈ, ਠੀਕ ਹੈ।
ਨਹੀਂ, ਇੱਦਾਂ ਕਿੱਦਾਂ ਜਾਣਾ, ਰੋਟੀ ਪਾਣੀ ਖਾ ਕੇ ਜਾਣਾ ਵਾ ਕਿ ਦੱਸ।
ਉਹ ਲਖਬੀਰ ਸਿੰਘ।
ਨਹੀਂ ਨਹੀਂ, ਰੋਟੀ ਨਹੀਂ ਵੀਰ ਖਾਣੀ।
ਨਹੀਂ ਨਹੀਂ, ਕੋਈ ਨਹੀਂ।
ਪਤਾ ਕੀ ਗੱਲ ਆ, ਫਿਰ ਨਿਆਣੇ ਆ ਕੇ ਲੱਭਦੇ ਆ ਤੇ ਉਹਨਾਂ ਨੂੰ ਵੀ ਹੁੰਦਾ ਵੀ ਮੰਮੀ ਘਰ ਹੀ ਹੋਵੇ ਆਉਂਦਿਆਂ ਨੂੰ,
ਹਾਂਜੀ, ਇਹ ਤੇ ਹੈ। ਠੀਕ ਹੈ ਜੀ।
ਅਜੇ ਤੇ ਆਪਾਂ ਗੱਲ ਕਰਨ ਡੇ ਸੀ ਅੱਜ, ਅਜੇ ਗੱਲ ਕਰਨ ਡੇ ਸੀ ਮੇਰੇ ਨਾਲ ਮੰਮੀ ਵੀ ਥੋੜੀ ਜਿਹੀ ਗੱਲ ਹੋਈ ਹੈ ਮੇਰੀ ਫੋਨ ਤੇ, ਤੇ ਬਾਅਦ ਚ ਮੈਂ ਕਿਹਾ ਚੱਲ ਇੱਕ ਵਾਰੀ ਤੁਸੀਂ ਫੋਨ ਕਰ ਲਿਓ ਵੀ ਜੇ ਕਿਸੇ ਹੋਰ ਵੀ ਚੀਜ਼ ਦੀ ਜ਼ਰੂਰਤ ਹੈਗੀ ਤਾਂ ਮੈਨੂੰ ਦੱਸ ਦਿਓ।
ਤੇ ਇਸੇ ਕਰਕੇ ਤਾਂ ਫੋਨ ਨਹੀਂ ਕੀਤਾ। ਅੱਛਾ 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 ਅੱਛਾ। ਨਹੀਂ ਨਹੀਂ, ਮੈਨੂੰ ਬਸ ਤੁਹਾਡੇ ਪਿਆਰ ਦੀ ਲੋੜ ਆ, ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ, ਠੀਕ ਆ?
ਉਹ ਤੇ ਚਲੋ ਕੋਈ ਨਹੀਂ। ਹਾਂਜੀ, ਉਹ ਤਾਂ ਹੈ।
ਤੇ ਕੋਈ ਨਹੀਂ,
ਪਰ ਚਲੋ ਕੋਈ ਨਹੀਂ, ਦੀਵਾਲੀ ਦਾ ਕੁਛ ਨਾ ਕੁਛ ਤੇ ਆਪਾਂ ਦਵਾਂਗੇ।
ਚੱਲ ਤੁਸੀਂ ਆਇਓ ਤੇ ਇੰਨੇ ਨਾ ਭੈਣਾਂ ਨੂੰ ਬੜਾ ਆਸਰਾ ਹੁੰਦਾ ਵਾ।
ਹਾਂ, ਨਹੀਂ ਆਵਾਂਗੇ, ਮੰਮੀ ਨੂੰ ਨਾਲ ਲੈ ਕੇ ਆਵਾਂਗੇ। ਹਾਂਜੀ ਹਾਂਜੀ।
ਹਾਂ, ਤੇ ਸਾਰਿਆਂ ਨੂੰ ਹੁੰਦਾ ਵਾ ਵੀ ਇਹਦੇ ਭਰਾ ਭਰਜਾਈ ਆਏ ਆ, ਇਹਦੀ ਮਾਂ ਆਈ ਆ, ਹਨਾ, ਇੰਨਾ ਬੜਾ ਮਾਣ ਹੁੰਦਾ ਪੇਕਿਆਂ ਦਾ।
ਬੜਾ ਫਰਕ ਪੈਂਦਾ।
ਚਲੋ ਨਹੀਂ ਫਰਿੱਜ ਤੁਹਾਨੂੰ ਚਾਹੀਦੀ, ਕੋਈ ਗੱਲ ਨਹੀਂ। ਮੰਮੀ ਕਹਿੰਦੇ ਫਰਿੱਜ ਸਾਡੇ ਕੋਲ ਹੈਗੀ, ਫਿਰ ਸਾਨੂੰ ਕੀ ਨਾ।
ਚਲੋ ਧੀਏ, ਜਿੱਦਾਂ ਕਹਿੰਦੇ ਉਦਾਂ ਠੀਕ।
ਹਾਂ,
ਤੁਸੀਂ ਬੈਠੋ, ਮੈਂ ਕੁਛ ਉਹ ਬਣਾ ਕੇ ਲਿਆਨੀ, ਫਰੂਟ ਕੱਟ ਕੇ ਲਿਆਨੀ ਆ।
ਮੇਰੀ ਗੱਲ ਸੁਣੋ, ਕੁਛ ਨਹੀਂ ਲਿਆਉਣਾ ਤੁਸੀਂ, ਆਪਾਂ ਹੁਣ ਚੱਲੇ ਆ, ਸਾਡੇ ਬੱਚੇ ਆਉਣ ਵਾਲੇ ਆ।
ਹਾਂਜੀ। ਉਹ ਨਹੀਂ ਨਹੀਂ ਦੀਦੀ, ਬੈਠੋ ਤੁਸੀਂ, ਮੈਂ ਆ
ਬਹਿ ਜਾਓ 5 ਮਿੰਟ, ਕੋਈ ਨਹੀਂ।
ਹੋਰ ਲਖਬੀਰ ਸਿੰਘ ਫਿਰ ਠੀਕ ਠਾਕ ਸਿਹਤਾਂ?
ਹਾਂਜੀ ਹਾਂਜੀ, ਵਧੀਆ ਭਾਈ, ਠੀਕ ਠਾਕ, ਤੁਸੀਂ ਸੁਣਾਓ, ਫਸਲਵਾੜੀ ਠੀਕ ਹੋ ਗਈ?
ਚਲੋ ਠੀਕ ਹੈ, ਵਧੀਆ ਚਾਹੀਦੀ ਹੁਣ। ਚਲੋ, ਫਸਲਬਾੜੀ ਬੜਾ ਵਧੀਆ। ਚਲੋ ਇਹ ਆ ਵੀ ਕਿਤੇ ਤੇ ਨੁਕਸਾਨ ਬੜਾ ਹੋਇਆ ਵਾ।
ਹਾਂਜੀ ਹਾਂਜੀ,
ਇਹ ਆ ਵੀ ਜੇ 2 ਕੁਇੰਟਲ ਘੱਟ ਵੀ ਆ ਤੇ ਉਹ ਵੀ ਕੋਈ ਗੱਲ ਨਹੀਂ ਗੀ ਹੁਣ, ਠੀਕ ਨੀ? ਜਦੋਂ ਲੋਕਾਂ ਵੱਲ ਵੇਖੀਦਾ ਵਾ ਤੇ ਫਿਰ ਉਹਨਾਂ ਵੱਲ ਵੇਖ ਕੇ ਹੌਸਲਾ ਕਰਨਾ ਪੈਂਦਾ ਹੈਗਾ, ਤੇ ਅਰਕਾ ਥੋੜਾ ਜਿਹਾ ਘਾਟਾ ਹੀ ਆ ਸਾਰੇ ਪਾਸੇ।
ਬਿਲਕੁਲ ਬਿਲਕੁਲ ਸਹੀ ਗੱਲ ਆ। ਮਾੜੇ ਮੋਟੇ ਘਾਟੇ ਭਾਈ ਚਲੇ ਜਾਂਦੇ ਆ, ਪਰ ਬਹੁਤਾ ਵੱਡਾ ਘਾਟਾ ਜਦੋਂ ਪੈ ਜਾਂਦਾ ਨਾ ਫਿਰ ਬਹੁਤ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਉਹੋ ਤੇ ਗੱਲ ਵਾ ਨਾ। ਚਲੋ ਇਹ ਆ ਵੀ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਪਰਿਵਾਰ ਦੇ ਉੱਤੇ,
ਤੰਦਰੁਸਤੀ ਚਾਹੀਦੀ।
ਹਾਂਜੀ ਹਾਂਜੀ, ਸਹੀ ਗੱਲ ਆ।
ਤੇ ਕੋਈ ਗੱਲ ਹੀ ਨਹੀਂ ਗੀ ਹੈ।
ਬਸ ਬਸ।
ਹਾਂ, ਚਲੋ ਚਲੋ, ਬਾਕੀ ਇਹ ਆ ਵੀ ਚਲੋ ਨੁਕਸਾਨ ਬਥੇਰਾ ਹੋਇਆ ਲੋਕਾਂ ਦਾ ਐਰਕਾਂ।
ਹਾਂਜੀ ਹਾਂਜੀ,
ਇਹ ਆ ਵੀ ਚਲੋ ਹੁਣ ਕਈ ਬੰਦੇ ਤੇ ਜਿਹੜੇ ਨਾਲੋਂ ਵਿਛੜ ਗਏ ਆ, ਉਹ ਤਾਂ ਨਹੀਂ ਨਾਲ ਦੂਜਿਆਂ ਦੇ ਰਲਣੇ, ਤੇ ਪਰ ਇਹ ਆ
ਬਿਲਕੁਲ ਬਿਲਕੁਲ
ਚਲੋ ਮੈਂ ਵੀ ਵੇਖਾਂ ਭਲਾ।
ਵੀ ਕੋਈ ਟਾਈਮ ਪਾ ਕੇ ਕੋਈ ਰਲ ਜਾਣਗੇ ਹੈ।
ਹੈਂ,
ਬਿਲਕੁਲ ਬਿਲਕੁਲ, ਹਾਂਜੀ, ਸਹੀ ਗੱਲ ਆ।
ਹਾਂ, ਚਲੋ ਕੀ ਕਰਨਾ ਫਿਰ ਹੈ।
ਸਹੀ।
ਲੈ ਮੈਨੂੰ ਲੱਗਦਾ ਮਾਤਾ ਨੇ ਫੋਨ ਕੀਤਾ ਹੋਣਾ ਮਗਰੋਂ ਕਿ ਆ ਜਾ। ਇਹਦਾ ਤੇ ਕੋਈ ਆਉਣ ਦਾ ਕੋਈ ਸਿਸਟਮ ਹੀ ਨਹੀਂ ਸੀ, ਇਹ ਕਿੱਥੋਂ ਆ ਗਈ ਹੈ? ਮਾਤਾ ਸਾਡੀ ਨਾ ਕਿਸੇ ਘੜੇ ਦਾ ਢੱਕਣ ਨਹੀਂ ਹੈਗਾ, ਜਾਣ ਜਾਣ ਕੇ ਬੁਲਾਉਂਦੀ ਹੈ। ਤੇ ਉੱਤੋਂ ਆ ਲੈ ਆਈ ਡੱਬਾ ਜਿਹਾ, ਦੱਸ ਕੀ ਪਤਾ ਇਹ 'ਚ ਕੀ ਹੈ ਤੇ ਕੀ ਨਹੀਂ। ਕੋਈ ਨਹੀਂ, ਇੱਕ ਗੱਲ ਵਧੀਆ ਹੋ ਗਈ ਹੈ ਜਿਹੜਾ ਇਹਨੇ ਫਰਿੱਜ ਤੋਂ ਮਨਾ ਕਰਤਾ ਹੈ। ਭਾਜੀ ਬੈਠੇ ਸੀ, ਮੈਂ ਨਾ ਕੋਈ ਗੱਲ ਨਹੀਂ ਕੀਤੀ, ਨਹੀਂ ਤੇ ਨਾ ਤੇਰੀ ਤੇ ਮੈਂ ਨਾ ਭੁਗਤ ਸਵਾਰ ਹੀ ਦੇਣੀ ਸੀ ਕਿ ਫਰਿੱਜ ਚਾਹੀਦੀ ਕਿ ਕੀ ਚਾਹੀਦਾ। ਹੁਣ ਨਾ ਆਪਣੇ ਮੂੰਹੋਂ ਹੀ ਕਹਿ ਤਾ ਕਿ ਨਹੀਂ ਚਾਹੀਦੀ। ਕੋਈ ਗੱਲ ਨਹੀਂ, ਜਿੱਦਾਂ ਦਾ ਤੂੰ ਗਿਫਟ ਲਿਆਈ ਨਾ, ਇੱਦਾਂ ਦੇ ਤੈਨੂੰ ਦੇ ਆਵਾਂਗੇ। ਹੁਣ ਇੰਨੇ ਪੈਸੇ ਥੋੜ੍ਹਾ ਵਾ ਤੈਨੂੰ 19-20 ਹਜ਼ਾਰ ਦੀ ਫਰਿੱਜ ਲੈ ਕੇ ਦੇਈਏ, ਘਰਾਂ ਦੇ ਖਰਚੇ ਨਹੀਂ ਕਰਨੇ।
ਬੀਬੀ ਚੱਲਦੇ ਆ ਫਿਰ ਹੈ।
ਚੰਗਾ ਪੁੱਤ, ਰੋਟੀ
ਆਹੋ।
ਮੈਂ ਕਿਹਾ ਭਾਜੀ ਰਾਤ ਰਹਿੰਦੇ ਸਗੋਂ।
ਵੀ ਨੀ ਖਾਧੀ ਤੁਹਾਂ? ਹੈਂ?
ਉਹ ਨਹੀਂ ਪੁੱਤ, ਘਰ ਜਾ ਕੇ ਫਿਰ ਨਿਆਣੇ ਆਏ ਨੇ ਆ, ਫਿਰ ਉਹਨਾਂ
ਨਹੀਂ ਨਹੀਂ,
ਆਹੋ ਇਹ ਵੀ ਐ, ਨਿਆਣੇ ਹੁੰਦੇ।
ਨਾਲ ਵੀ ਵੇਖਣਾ ਪੈਣਾ।
ਚਲੋ ਆਇਓ ਫਿਰ,
ਉਹ ਨਾ,
ਆਹੋ,
ਰਾਤ ਲਈ ਆਇਓ ਫਿਰ, ਕੋਈ ਨਹੀਂ।
ਚਲ ਠੀਕ ਆ ਫਿਰ, ਚੰਗਾ,
ਚੰਗਾ ਲਖਬੀਰ ਸਿੰਘ,
ਹਾਂ
ਤੁਸੀਂ ਵੀ ਆਇਓ ਹੁਣ।
ਠੀਕ ਹੈ ਭਾਈ, ਗੱਲ ਨਹੀਂ ਹੈ। ਮਾਰਿਓ ਚੱਕਰ ਯਾਰ ਕਿਸੇ ਦਿਨ।
ਆਹੋ ਮੈਂ ਤੇ ਕਹਿੰਦੀ ਚਲੋ ਰਾਤ ਰਹਿੰਦੇ ਘੜੀ ਗੱਲਾਂ ਬਾਤਾਂ ਕਰਦੇ, ਪਰ ਚਲੋ ਕੋਈ ਨਹੀਂ, ਬੱਚਿਆਂ ਨੂੰ ਨਾਲ ਲੈ ਕੇ ਆਇਓ ਹੁਣ।
ਜ਼ਰੂਰ ਆਵਾਂਗੇ। ਹੈਂ? ਆਹੋ ਆਇਓ। ਆਹੋ,
ਹਾਂਜੀ ਹਾਂਜੀ,
ਠੀਕ ਹੈ।
ਚੰਗਾ ਬੀਬੀ,
ਚਲੋ ਠੀਕ ਆ
ਹਾਂ, ਚੰਗਾ।
ਆ ਖਿਆਲ ਰੱਖਿਆ ਕਰ ਆਪਣਾ।
ਮੰਮੀ।
ਕੋਈ ਨੀ, ਖਿਆਲ ਹੀ ਪੁੱਤ।
ਆਹੋ, ਦਵਾਈ ਦਵੂਈ ਖਾ ਕੇ ਟਾਈਮ ਨਾਲ।
ਵੇਖ ਲਾ। ਵੇਖ ਲਾ ਮੇਰੀ ਕੁੜੀ ਦਾ ਦਿਲ ਕਿੱਡਾ ਵੱਡਾ ਵਾ।
ਉਹ ਮੰਮੀ, ਕੋਈ ਗੱਲ ਨਹੀਂ, ਚੰਗੇ ਘਰ ਵਿਆਹੀ ਆ ਤਾਂ ਹੀ ਦਿਲ ਆ, ਮਾੜੇ ਘਰ ਹੁੰਦੀ ਨਾ ਫੇਰ ਪਤਾ ਲੱਗਣਾ ਸੀ।
ਅਗਲੀ ਆਂਦੀ ਮੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ, ਤੁਸੀਂ ਖਾਲੀ ਹੱਥੀਂ ਵੀ ਆ ਜਾਓ ਤੇ ਮੈਨੂੰ ਇੰਨਾ ਹੀ ਬੜਾ ਚਾਅ ਵਾ।
ਉਹ ਚੱਲ ਕੋਈ ਨਹੀਂ ਮੰਮੀ, ਫਰਿੱਜ ਦੀ ਗੱਲ ਕਰਨ ਨਹੀਂ, ਫਰਿੱਜ ਉਹਨਾਂ ਕੋਲ ਹੈਗੀ ਆ, ਉਦਾਂ ਕੁਛ ਲੈ ਜਾਂਗੇ ਹੁਣ। ਕੋਈ
ਚਲੋ ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਉੱਦਾਂ ਜਾਵਾਂਗੇ ਨਾ ਤੇ ਕੁਛ ਨਾ ਕੁਛ ਲੈ ਕੇ ਜਾਵਾਂਗੇ।
ਕੱਪੜਾ ਲੀੜਾ ਲੈ ਜਾਂਗੇ। ਆਹੋ।
ਚਲੋ ਉਹ ਤੁਹਾਡੀ ਮਰਜ਼ੀ ਆ ਪੁੱਤ।
ਜਿਹੜੀ ਚੀਜ਼ ਦਾ ਉਹਨਾਂ ਦਾ ਨਹੀਂ ਮਨ ਹੈਗਾ ਤਾਂ ਕਿਉਂ ਧੱਕੇ ਨਾਲ ਦੇਣੀ ਆ?
ਆਹੋ, ਉਹੀ ਤੇ ਗੱਲ ਹੈ।
ਉਹਨੇ ਤੇ ਤੁਹਾਨੂੰ ਉਹ ਤੇ ਤੁਹਾਨੂੰ ਕਹਿ ਗਈ ਆ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਤੇ ਤੁਸੀਂ ਮੇਰੇ ਮਾਰੇ।
ਨਾਲੇ ਉਹ ਕਹਿ ਗਏ ਆ ਕਿ ਮੈਂ ਤੁਹਾਡੇ ਨਾਲ ਨਾਰਾਜ਼ ਹੋ ਜਾਣਾ ਵਾ ਜੇ ਇਦਾਂ ਕਰਦਾ।
ਹਾਂ,
ਆਹੋ, ਨਾਲੇ ਭਾਜੀ ਆਏ ਸੀ ਨਾਲ, ਉਹਨਾਂ ਦੇ ਸਾਹਮਣੇ ਗੱਲ ਹੋਈ ਆ, ਜਵਾਈ ਭਾਈ ਦੇ ਸਾਹਮਣੇ ਗੱਲ ਹੋਈ, ਚੰਗੇ ਨਹੀਂ ਲੱਗੀਦਾ ਬਾ ਹਨਾ ਏਦਾਂ।
ਆਹੋ, ਚੱਲ ਕੋਈ ਨਹੀਂ।
ਹੁਣ ਕੋਈ ਨਹੀਂ, ਦੀਵਾਲੀ ਤੋਂ ਅਗੇਤੀ ਜਾਵਾਂਗੇ।
ਚਲੋ ਤੇਰੇ ਮਨ ਦੀ ਤੇ ਆਸ਼ਾ ਪੂਰੀ ਹੋ ਗਈ ਨਾ ਵੀ ਪੈਸੇ ਨਹੀਂ ਖਰਚੇ ਜਾਣੇ, ਤੂੰ ਆਪਣੀ ਗੱਲ ਕਰ।
ਉਹ ਮੰਮੀ ਬੱਸ ਕਰੋ, ਤੁਸੀਂ ਨਾ ਮੇਰੇ ਦੁਆਲੇ ਨਾ ਹੋਇਆ ਕਰੋ, ਹਰ ਵੇਲੇ ਕੋਈ ਨਾ ਕੋਈ ਗੱਲ ਮੰਮੀ ਨੇ ਕਰਨੀ ਹੁੰਦੀ ਹੈ।
ਚਲੋ ਛੱਡੋ, ਮਿੱਟੀ
ਇਹੋ ਹੀ ਗੱਲ ਵਾ,
ਆਹੋ।
ਪਾਓ ਗੱਲ ਤੇ, ਦਿਨ ਤਿਉਹਾਰ ਵਾਲੇ ਦਿਨ ਐਵੇਂ ਲੜੀ ਜਾਂਦੇ।
ਤੂੰ ਸ਼ੁਕਰ ਤੂੰ ਸ਼ੁਕਰ ਕੀਤਾ ਵਾ ਵੀ ਚੱਲ ਜਵਾਬ ਦੇ ਗਈ, ਚੰਗਾ ਹੋ ਗਿਆ।
ਉਹ ਬੱਸ ਕਰੋ ਮੰਮੀ, ਬੱਸ ਕਰੋ, ਹੁਣ ਨਾ ਰੋਟੀ ਬਣਾ ਲੱਗੀ ਆ, ਆਰਾਮ ਨਾਲ ਜਾ ਕੇ ਆਰਾਮ ਕਰੋ ਤੇ ਰੋਟੀ ਖਾਓ, ਬਹੁਤੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਚਲੋ ਠੀਕ ਹੈ, ਜਾ ਬਣਾ ਰੋਟੀ। ਚਲੋ ਬਣਾ ਰੋਟੀ ਜਾ ਕੇ।